ਵਾਰ ਕੈਬਨਿਟ ਦਾ ਵਿਸਤਾਰ ਹੋਣ ਜਾ ਰਿਹਾ, ਜਿਸ ਦੇ ਵਿੱਚ ਨਵੇਂ ਚੁਣੇ ਗਏ ਵਿਧਾਇਕ ਨੂੰ ਕੈਬਨਿਟ ਦੇ ਵਿੱਚ ਥਾਂ ਮਿਲ ਰਹੀ ਹੈ। ਥੋੜੀ ਦੇਰ ਦੇ ਵਿੱਚ ਪੰਜਾਬ ਕੈਬਨਿਟ ਦਾ ਵਿਸਤਾਰ, ਵਿਧਾਇਕ Sanjeev Arora ਪੰਜਾਬ ਦੇ ਨਵੇਂ ਕੈਬਨਿਟ ਮੰਤਰੀ ਬਣਨ ਜਾ ਰਹੇ ਨੇ। ਸੋ ਇੰਡਸਟਰੀ ਤੇ ਸ਼ਹਿਰਾਂ ਦੇ ਨਾਲ ਜੁੜੇ ਵਿਭਾਗ ਦੀ ਉਹਨਾਂ ਨੂੰ ਜ਼ਿੰਮੇਵਾਰੀ ਮਿਲ ਸਕਦੀ ਹੈ। ਸੋ ਪਿਛਲੇ 3 ਸਾਲਾਂ ਦਰਮਿਆਨ 7ਵੀਂ ਵਾਰ ਹੋ ਰਿਹਾ ਹੈ ਕੈਬਨਿਟ ਦਾ ਵਿਸਤਾਰ। ਹਾਲਾਂਕਿ ਕੁਝ ਰੀਸ਼ਫਲ ਜਿਹੜੇ ਨੇ ਵਿਭਾਗ, ਉਹਨਾਂ ਦੀ ਵੀ ਜਿਹੜੀ ਸੰਭਾਵਨਾ ਹੈ, ਲੇਕਿਨ ਫਿਲਹਾਲ ਦੀ ਘੜੀ ਜੋ ਅਪਡੇਟ ਹੈ, ਅਹਿਮ ਅਪਡੇਟ ਹੈ ਕਿ ਵਿਧਾਇਕ Sanjeev Arora ਪੰਜਾਬ ਦੇ ਨਵੇਂ ਮੰਤਰੀ ਬਣਨ ਜਾ ਰਹੇ ਨੇ। ਥੋੜੇ ਸਮੇਂ ਬਾਅਦ, ਥੋੜੀ ਦੇਰ ਦੇ ਵਿੱਚ ਤੁਹਾਨੂੰ ਅਗਲਾ ਅਪਡੇਟ ਸਾਂਝਾ ਕੀਤਾ ਜਾਏਗਾ ਜਦੋਂ ਕੈਬਨਿਟ ਦਾ ਵਿਸਥਾਰ ਹੋਏਗਾ। ਸੋ ਇੰਡਸਟਰੀ ਤੇ ਸ਼ਹਿਰਾਂ ਦੇ ਨਾਲ ਜੁੜਿਆ ਵਿਭਾਗ, ਇਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੂੰ ਮਿਲ ਸਕਦੀ ਹੈ। ਪਿਛਲੇ 3 ਸਾਲਾਂ ਦਰਮਿਆਨ 7ਵੀਂ ਵਾਰ ਕੈਬਨਿਟ ਦਾ ਵਿਸਤਾਰ ਹੋ ਰਿਹਾ। ਇਸ ਦੇ ਨਾਲ ਹੀ ਤਾਜ਼ਾ ਅਪਡੇਟ ਲੈ ਲੈਂਦੇ ਹਾਂ, ਸਹਿਯੋਗੀ ਰੋਹਿਤ ਬੰਸਲ ਲਾਈਵ ਬਣੇ ਨੇ। ਰੋਹਿਤ, ਕੈਬਨਿਟ ਦੇ ਵਿਸਤਾਰ ਨੂੰ ਲੈ ਕੇ ਕੁਝ ਤਾਜ਼ਾ ਅਪਡੇਟ ਹੈ?
ਦੇਖੋ, ਬਿਲਕੁਲ ਇੱਕ ਕੈਬਨਿਟ ਮੰਤਰੀ ਹੈ ਜਿਹੜੇ ਉਹ ਅੱਜ ਸਹੁੰ ਚੁੱਕਣਗੇ, ਜਿਨ੍ਹਾਂ ਦੇ ਵਿੱਚ Sanjeev Arora. ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ, ਜਿਹੜੀਆਂ ਅੱਗੇ ਦੀਆਂ ਤਸਵੀਰਾਂ ਤੁਸੀਂ ਨਜ਼ਰ ਮਾਰੋਗੇ ਕਿ ਕਿਸ ਤਰੀਕੇ ਦੇ ਨਾਲ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਗੱਡੀਆਂ ਦਾ ਕਾਫਲਾ ਹੈਗਾ ਉਹ ਪਹੁੰਚਣਾ ਸ਼ੁਰੂ ਹੋ ਚੁੱਕਾ ਹੈਗਾ। ਇਹ ਕਾਫਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਉਹ ਕਹਿ ਲਈਏ ਕਿ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਪੰਜਾਬ ਦੀ ਗੱਡੀਆਂ ਦਾ ਜਿਹੜਾ ਕਾਫਲਾ ਹੈਗਾ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਚੁੱਕਿਆ ਹੈਗਾ। ਤਾਂ ਠੀਕ 1 ਵਜੇ ਜਿਹੜਾ ਸਮਾਂ ਹੈਗਾ ਉਹ ਦਿੱਤਾ ਗਿਆ ਸੀਗਾ ਤੇ ਕੁਝ ਹੀ ਸਮੇਂ ਦਾ ਇੰਤਜ਼ਾਰ ਰਹੇਗਾ ਜਦੋਂ ਇਸ ਜਗ੍ਹਾ ਦੇ ਉੱਪਰ ਸਹੁੰ ਚੁੱਕ ਸਮਾਗਮ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾਏਗੀ। ਤੁਸੀਂ ਦੇਖ ਸਕਦੇ ਹੋ ਕਿ ਕਾਫਲੇ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਗੱਡੀਆਂ ਨੇ ਉਹ ਅੰਦਰ ਜਾ ਚੁੱਕੀਆਂ ਨੇ ਤੇ ਕੁਝ ਹੀ ਸਮਾਂ, ਕਿਉਂਕਿ ਸਭ ਤੋਂ ਪਹਿਲਾਂ ਰਾਸ਼ਟਰਗਾਨ, ਰਾਸ਼ਟਰਗਾਨ ਤੋਂ ਬਾਅਦ ਫਿਰ ਸਹੁੰ ਚੁੱਕ ਸਮਾਗਮ ਔਰ ਉਸ ਤੋਂ ਬਾਅਦ ਫਿਰ ਇੱਕ ਵਾਰ ਜਿਹੜੀ ਰਾਸ਼ਟਰਗਾਨ ਦੇ ਨਾਲ ਇਸ ਪ੍ਰੋਗਰਾਮ ਦੀ ਸਮਾਪਤੀ ਹੈ ਉਹ ਕੀਤੀ ਜਾਏਗੀ। ਔਰ ਸਾਹਮਣੇ ਜਿਹੜਾ ਇਹ ਕਹੀਏ ਕਿ ਗਵਰਨਰ ਹਾਊਸ ਹੈ, ਗਵਰਨਰ ਹਾਊਸ ਦੇ ਨਾਲ ਗੁਰੂ ਨਾਨਕ ਦੇਵ ਭਵਨ ਹੈਗਾ, ਉਸ ਭਵਨ ਦੇ ਅੰਦਰ ਜਿਹੜੀ ਪੂਰੀ ਦੀ ਪੂਰੀ ਇਹ ਸਹੁੰ ਚੁੱਕ ਸਮਾਗਮ ਦੀ ਪ੍ਰਕਿਰਿਆ ਹੈਗੀ ਉਹ ਕੀਤੀ ਜਾ ਸਕਦੀ ਹੈਗੀ। ਤਾਂ ਗਵਰਨਰ ਹਾਊਸ ਦੇ ਜਿਹੜੇ ਅੰਦਰ ਦੀ ਤਸਵੀਰ ਆ, ਕੁਝ ਹੀ ਸਮੇਂ ਦੇ ਵਿੱਚ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਸਹੁੰ ਚੁੱਕ ਸਮਾਗਮ ਹੋਣਾ ਹੈਗਾ। ਤਾਂ ਕੇਵਲ ਇੱਕ ਕੈਬਨਿਟ ਮੰਤਰੀ Sanjeev Arora ਨੇ ਜਿਹੜੇ ਉਹ ਅੱਜ ਕੈਬਨਿਟ ਦੇ ਅਹੁਦੇ ਦੇ ਤੌਰ ਤੇ ਸਹੁੰ ਚੁੱਕਣਗੇ ਔਰ ਇੰਡਸਟਰੀ ਔਰ ਹਾਊਸਿੰਗ ਦੇ ਨਾਲ ਜੁੜੇ ਹੋਏ ਡਿਪਾਰਟਮੈਂਟ, ਇੰਡਸਟਰੀ ਦੇ ਵਿੱਚ ਜਿਹੜਾ ਇੰਡਸਟਰੀ ਐਂਡ ਕਮਰਸ the department ਆ ਔਰ ਹਾਊਸਿੰਗ ਦੇ ਵਿੱਚ ਕਹਿ ਲਈਏ ਅਰਬਨ ਡਿਵੈਲਪਮੈਂਟ ਐਂਡ ਹਾਊਸਿੰਗ the department ਹੋਵੇ, ਚਾਹੇ ਇਸੇ ਦੇ ਨਾਲ ਹੀ ਲੋਕਲ ਬਾਡੀ ਕਾਰਪੋਰੇਸ਼ਨ ਦਾ ਕੰਮ ਹੈਗਾ, ਇਹ ਦੋਨਾਂ ਡਿਪਾਰਟਮੈਂਟਾਂ ਦੇ, ਤਿੰਨੋਂ ਡਿਪਾਰਟਮੈਂਟਾਂ ਦੇ ਵਿੱਚ ਕੋਈ ਨਾ ਕੋਈ ਡਿਪਾਰਟਮੈਂਟ ਹੈ ਜਿਹੜਾ ਉਹ Sanjeev Arora ਨੂੰ ਜ਼ਰੂਰ ਦਿੱਤਾ ਜਾਏਗਾ। ਇਸੇ ਦੇ ਨਾਲ ਹੀ ਕੈਬਨਿਟ ਰੀਸ਼ਫਲ ਤੇ ਚਰਚਾ ਕੀਤੀ ਜਾਵੇ ਤਾਂ ਕਿਸੇ ਵੀ ਮੰਤਰੀ ਨੂੰ ਫਿਲਹਾਲ ਦੀ ਘੜੀ ਜੋ ਜਾਣਕਾਰੀ ਹੈ ਕਿ ਐਗਜ਼ਿਟ ਕਹਿਣ ਦਾ ਭਾਵ ਕਿ ਬਾਹਰ ਦਾ ਰਸਤਾ ਜਿਹੜਾ ਉਹ ਨਹੀਂ ਦਿਖਾਇਆ ਜਾ ਰਿਹਾ, ਕੇਵਲ ਇੱਕ ਨਵੇਂ ਮੰਤਰੀ ਦੀ ਐਂਟਰੀ ਹੋਣ ਜਾ ਰਹੀ ਹੈ ਔਰ 16 ਪਲੱਸ 1 ਦੇ ਨਾਲ 17 ਜਿਹੜੇ ਕੈਬਨਿਟ ਮੰਤਰੀ ਨੇ ਉਹ ਇੱਕ ਤਰੀਕੇ ਦੇ ਨਾਲ ਪੂਰੇ ਹੋਣ ਜਾ ਰਹੇ ਨੇਗੇ। ਹਾਲਾਂਕਿ ਜੇਕਰ ਕੋਟੇ ਦੇ ਹਿਸਾਬ ਨਾਲ ਗਿਣਤੀ ਕੀਤੀ ਜਾਵੇ, ਕਿਉਂਕਿ ਇੱਕ ਪਰਸੈਂਟੇਜ ਹੁੰਦੀ ਹੈ ਕਿ 117 ਜੇਕਰ ਤੁਹਾਡੇ ਕੋਲੇ ਵਿਧਾਨ ਦੇ ਉੱਪਰ ਹੀ ਜਿਹੜੀ ਕਹ ਲਈਏ ਕਿ ਚੋਣ ਹੈਗੀ ਉਹ ਕੀਤੀ ਜਾਂਦੀ ਹੈ ਕਿ ਕਿੰਨੇ ਮੰਤਰੀ ਹੋ ਸਕਦੇ ਨੇਗੇ, ਔਰ ਉਸ ਆਧਾਰ ਦੇ ਉੱਪਰ ਸਾਢੇ ਦਾ ਉਹ ਬਣਦਾ, ਹਾਲਾਂਕਿ ਅੱਧਾ ਜਿਹੜਾ ਅੰਕੜਾ ਅਧੂਰਾ ਰਹਿ ਜਾਂਦਾ, ਉਸ ਨੂੰ ਪੂਰਾ ਕਰਨ ਦਾ ਕੰਮ ਹੈ ਜਿਹੜਾ ਉਹ ਵੀ ਕੀਤਾ ਜਾਂਦਾ ਰਹੇਗਾ। ਪੰਜਾਬ ਦੇ ਅੰਦਰ 18 ਜਿਹੜੇ ਕਹ ਲਈਏ ਕਿ ਕੈਬਨਿਟ ਮੰਤਰੀਆਂ ਦੀਆਂ ਸੀਟਾਂ ਜਿਹੜੀਆਂ ਉਹ ਫਿਲ ਕਰ ਲਈਆਂ ਜਾਂਦੀਆਂ। ਹਾਲਾਂਕਿ ਕੋਰਟ ਦੇ ਵਿੱਚ ਵੀ ਬਹੁਤ ਵਾਰ ਇਹਨੂੰ ਚੈਲੰਜ ਕੀਤਾ ਗਿਆ ਕਿ ਜਿਹੜਾ ਅੱਧਾ ਕੋਟਾ ਹੈਗਾ ਉਹ ਗਲਤ ਤਰੀਕੇ ਦੇ ਨਾਲ ਲਿਆ ਗਿਆ, ਇਸ ਕਰਕੇ 17 ਹੀ ਕੈਬਨਿਟ ਮੰਤਰੀ ਹੈ ਜਿਹੜੇ ਉਹ ਪੰਜਾਬ ਦੀ ਕੈਬਨਿਟ ਦੇ ਵਿੱਚ ਹੋਣੇ ਚਾਹੀਦੇ ਨੇਗੇ। ਕਿਸੇ ਸਮੇਂ ਸੰਸਦੀ ਸਕੱਤਰ ਜਦੋਂ ਲਗਾਏ ਗਏ ਸੀ, ਉਹਨਾਂ ਚੀਜ਼ਾਂ ਨੂੰ ਵੀ ਚੈਲੰਜ ਹੈ ਜਿਹੜਾ ਉਹ ਕੀਤਾ ਗਿਆ ਸੀ। ਤੇ ਸਿੱਧੇ ਤੌਰ ਦੇ ਉੱਪਰ ਅੱਜ ਦੀ ਘੜੀ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੀ ਕੈਬਨਿਟ ਦੇ ਵਿੱਚ ਹੁਣ 17 ਦਾ ਜਿਹੜਾ ਅੰਕੜਾ ਹੈਗਾ ਉਹ ਪੂਰਾ ਹੋਣ ਜਾ ਰਿਹਾ, ਔਰ ਦੇਖਣਾ ਹੋਏਗਾ ਕਿ ਕਿਹੜੇ ਡਿਪਾਰਟਮੈਂਟ ਨੇ, ਕਿਉਂਕਿ ਜਿੱਦਾਂ ਹੀ ਸਹੁੰ ਚੁੱਕ।
ਬਿਲਕੁਲ ਰੋਹਿਤ, ਹਾਲਾਂਕਿ ਪਹਿਲਾਂ ਕੁਝ ਚਰਚਾਵਾਂ ਚੱਲ ਰਹੀਆਂ ਸਨ ਸੋਸ਼ਲ ਮੀਡੀਆ ਤੇ, ਕੁਝ ਚੈਨਲ ਚਰਚਾ ਕਰ ਰਹੇ ਸਨ ਕਿ ਕਈ ਨਵੇਂ ਮੰਤਰੀ ਬਣ ਸਕਦੇ ਨੇ, ਲੇਕਿਨ ਜ਼ੀ ਮੀਡੀਆ ਦੇ ਖਬਰ ਤੇ ਮੋਹਰ ਜ਼ਰੂਰ ਲੱਗਦੀ ਹੋਈ ਨਜ਼ਰ ਆ ਰਹੀ, ਕਿਉਂਕਿ ਤੁਸੀਂ ਵੀ ਜਿਹੜੀ ਹੈ ਐਕਸਕਲੂਸਿਵ ਅਪਡੇਟ ਬੀਤੇ ਦਿਨੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਇੱਕ ਮੰਤਰੀ ਹੀ ਹਲਫ ਲੈਣਗੇ, ਯਾਨੀ ਕਿ ਨਵੇਂ ਮੰਤਰੀ ਨੇ ਜਿਹੜੇ ਉਹ ਹਲਫ Sanjeev Arora ਵਜੋਂ ਜਿਹੜੇ ਨੇ ਉਹੀ ਲੈਣਗੇ, ਨਵੇਂ ਮੰਤਰੀ ਵਜੋਂ ਜਿਹੜਾ ਹਲਫ ਲਿਆ ਜਾਣਾ ਹੈ। ਕੁਝ ਚਰਚਾਵਾਂ ਸਨ। ਇੱਕ ਹੋਰ ਚੀਜ਼ ਕਲੈਰਿਟੀ ਜਿਹੜੀ ਜ਼ਰੂਰ ਕਰ ਦਿਓ ਕਿ ਕੁਝ ਵਿਭਾਗਾਂ ਨੂੰ ਲੈ ਕੇ ਰੀਸ਼ਫਲਿੰਗ ਹੋ ਸਕਦੀ ਹੈ।
ਦੇਖੋ ਗੁਰਪ੍ਰੀਤ, ਅਸੀਂ 24 ਤਰੀਕ ਨੂੰ ਹੀ, ਪਿਛਲੇ ਮਹੀਨੇ ਦੀ 24 ਤਰੀਕ ਨੂੰ ਇਹ ਗੱਲ ਸਪਸ਼ਟ ਕਰਤੀ ਸੀ ਕਿ ਕੋਈ ਵੀ ਨਵਾਂ ਜਿਹੜਾ ਕੈਬਨਿਟ ਮੰਤਰੀ ਆ ਉਹਨਾਂ ਦੇ ਵਿੱਚ ਕੇਵਲ ਇੱਕ ਮੰਤਰੀ ਜਿਹੜੇ ਸਹੁੰ ਚੁੱਕਣ ਜਾ ਰਹੇ ਨੇ। ਦੂਸਰੀ ਗੱਲ, ਕਿਸੇ ਕੈਬਨਿਟ ਮੰਤਰੀ ਨੂੰ ਬਾਹਰ ਦਾ ਰਸਤਾ ਨਹੀਂ ਦਿਖਾਇਆ ਜਾ ਰਿਹਾ। ਤੀਸਰੀ ਗੱਲ, ਸਪੀਕਰ ਨੂੰ ਲੈ ਕੇ ਜੋ ਚਰਚਾਵਾਂ ਨੇ ਉਹ ਬਿਲਕੁਲ ਬੇਬੁਨਿਆਦ ਨੇ। ਇਹ ਚੀਜ਼ ਅਸੀਂ ਪਿਛਲੇ ਮਹੀਨੇ ਦੇ 24 ਤਰੀਕ ਨੂੰ ਸਪਸ਼ਟ ਕਰ ਚੁੱਕੇ। 23 ਤਰੀਕ ਨੂੰ ਰਿਜ਼ਲਟ ਆਉਂਦਾ ਔਰ 24 ਤਰੀਕ ਨੂੰ ਜਿਹੜਾ Zee ਪੰਜਾਬ ਦੇ ਵੱਲੋਂ ਬਕਾਇਦਾ ਤੌਰ ਤੇ ਪੁਖਤਾ ਖਬਰ ਜਿਹੜੀ ਜਿਸ ਦਿਨ ਉਸ ਦਿਨ ਵੀ ਚਰਚਾ ਹੋ ਰਹੀ ਸੀ ਕਿ ਟੌਪ ਸੋਰਸ ਤੋਂ ਜਿਹੜੀ ਇਹ ਜਾਣਕਾਰੀ ਆ ਉਹ ਇਹ ਮਿਲ ਰਹੀ ਹੈ ਕਿ ਕੋਈ ਵੀ ਚੇਂਜ ਹੈ ਜਿਹੜੀ ਉਸ ਤਰੀਕੇ ਨਹੀਂ ਹੋਗੀ। ਦੂਸਰੀ ਗੱਲ ਕੀ ਹੁੰਦਾ ਗੁਰਪ੍ਰੀਤ, ਹੁੰਦਾ ਕੀ ਹੈ ਕਿ ਇੱਕ ਕੈਬਨਿਟ ਮੰਤਰੀ ਦੀ ਜੇਕਰ ਕੈਬਨਿਟ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ ਤਾਂ ਸੁਭਾਵਿਕ ਤੌਰ ਤੇ ਉਸ ਨੂੰ 1, 2, 3, 4, 5 ਜਿੰਨੇ ਵੀ ਡਿਪਾਰਟਮੈਂਟ ਲੱਗ ਰਹੇ ਕਿ ਉਹ ਡਿਪਾਰਟਮੈਂਟ ਉਹਨਾਂ ਨੂੰ ਦੇਣੇ ਪੈਣਗੇ। ਜੇਕਰ ਇੱਕ ਡਿਪਾਰਟਮੈਂਟ ਵੀ ਉਹਨਾਂ ਨੂੰ ਦਿੱਤਾ ਜਾਂਦਾ ਤਾਂ ਕਿਸੇ ਮੰਤਰੀ ਤੋਂ ਵਾਪਸ ਲਿਆ ਜਾਏਗਾ ਔਰ ਇਹਨਾਂ ਨੂੰ ਉਹ ਡਿਪਾਰਟਮੈਂਟ ਹੈ ਜਿਹੜਾ ਉਹ ਸੌਂਪ ਦਿੱਤਾ ਜਾਏਗਾ। ਅਜਿਹੇ ਦੇ ਵਿੱਚ ਸੁਭਾਵਿਕ ਤੌਰ ਤੇ ਇਹ ਗੱਲ ਹੈਗੀ ਕਿ ਇਸ ਨੂੰ ਰੀਸ਼ਫਲਿੰਗ ਹੀ ਕਿਹਾ ਜਾਏਗਾ। ਫਿਰ ਉਹ ਚਾਹੇ ਇੱਕ ਮੰਤਰੀ ਤੋਂ ਵਾਪਸ ਲੈ ਕੇ ਦੂਸਰੇ ਮੰਤਰੀ ਨੂੰ ਦੇਣਾ ਹੋਵੇ, ਚਾਹੇ ਡਿਪਾਰਟਮੈਂਟ ਦੇ ਵਿੱਚ ਜਿਹੜੀ ਰੀਸ਼ਫਲਿੰਗ ਹੈ, ਇਸ ਦੇ ਉੱਪਰ ਬਕਾਇਦਾ ਤੌਰ ਦੇ ਉੱਪਰ ਇਹ ਜਾਣਕਾਰੀ ਜੋ ਮਿਲ ਰਹੀ ਹੈ ਕਿ ਡਿਪਾਰਟਮੈਂਟ ਰੀਸ਼ਫਲਿੰਗ ਜ਼ਰੂਰ ਹੋ ਸਕਦੀ ਹੈ, ਪਰ ਮਾਈਨਰ ਲੈਵਲ ਤੇ, ਕੋਈ ਜ਼ਿਆਦਾ ਮੰਤਰੀਆਂ ਦੀ ਹਲਚਲ ਨਹੀਂ ਹੋਏਗੀ। ਥੋੜੇ ਬਹੁਤੇ ਮੰਤਰੀਆਂ ਨੂੰ ਇੱਕ ਮੰਤਰਾਲੇ ਤੋਂ ਦੂਸਰੇ ਮੰਤਰਾਲੇ ਦੇ ਵਿੱਚ ਸ਼ਿਫਟ ਕਰਨਾ ਜਾਂ ਉਸ ਨੂੰ ਡਿਪਾਰਟਮੈਂਟ ਪਹਿਲਾਂ ਦੇ ਮੁਕਾਬਲੇ ਘੱਟ ਜਾਂ ਵੱਧ ਕਰਨਾ, ਕੁਝ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਾਫ਼ ਤੌਰ ਦੇ ਉੱਪਰ ਦੇਖਦੇ ਹੋਣਗੀਆਂ ਨਜ਼ਰ ਆਉਣਗੀਆਂ। ਤਾਂ ਇਹ ਜਿਹੜੀ ਤਸਵੀਰਾਂ ਗਵਰਨਰ ਹਾਊਸ ਦੀਆਂ ਤੁਸੀਂ ਦੇਖ ਸਕਦੇ ਹੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈਗੀ ਕਿ ਗਵਰਨਰ ਹਾਊਸ ਦੇ ਜਿਹੜੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅਲੱਗ-ਅਲੱਗ ਕਹਿ ਲਈਏ ਕਿ ਫਾਇਰ ਸੇਫਟੀ ਨੂੰ ਲੈ ਕੇ ਹੋਵੇ ਚਾਹੇ ਬਾਕੀ ਚੀਜ਼ਾਂ ਹੋਣ, ਉਹ ਜਿਹੜੇ ਯੰਤਰ ਨੇ ਉਹ ਪਹੁੰਚਣੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇਗੇ ਤੇ ਕਾਫੀ ਜ਼ਿਆਦਾ ਕਿਉਂਕਿ ਵੀਆਈਪੀ ਮੂਵਮੈਂਟ ਅੱਜ ਜਿਹੜੀ ਇਸ ਗਵਰਨਰ ਹਾਊਸ ਦੀ ਰਹਿਣ ਵਾਲੀ ਹੈ ਤੇ ਪੰਜਾਬ ਦੇ ਕੈਬਨਿਟ ਮੰਤਰੀਆਂ ਦਾ ਜਿਹੜਾ ਕਾਫਲਾ ਹੈਗਾ ਉਹ ਤੁਸੀਂ ਅੰਦਰ ਜਾਂਦਾ ਆ ਦੇਖ ਸਕਦੇ ਹੋ। ਸ਼ਾਇਦ ਕੈਬਨਿਟ ਮੰਤਰੀ ਖੁੱਡੀਆਂ, ਗੁਰਮੀਤ ਸਿੰਘ ਖੁੱਡੀਆਂ, 9226 ਨੰਬਰ ਉਹਨਾਂ ਦੀ ਗੱਡੀ ਤੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਉਹ ਇਸ ਵਕਤ ਅੰਦਰ ਜਾਂਦੇ ਦਿਖਾਈ ਦੇ ਰਹੇ ਨੇਗੇ। ਤਾਂ ਤਮਾਮ ਜਿਹੜੇ ਕੈਬਨਿਟ ਦੇ ਕਿਉਂਕਿ ਸਾਥੀ ਹੁੰਦੇ ਨੇਗੇ, ਉਹਨਾਂ ਦੀ ਜਿਹੜੀ ਇਹ ਸਹੁੰ ਚੁੱਕ ਸਮਾਗਮ ਹੈਗਾ, ਤਾਂ ਅਜਿਹੇ ਦੇ ਵਿੱਚ।
ਮਾਨਯੋਗ ਰਾਜਪਾਲ ਜੀ ਨੂੰ ਸਹੁੰ ਚੁੱਕ ਸਮਾਗਮ ਆਰੰਭ ਕਰਨ ਦੀ ਪ੍ਰਵਾਨਗੀ ਦੇਣ ਲਈ ਬੇਨਤੀ ਕਰਦਾ ਹਾਂ। Thank you sir.
ਸੋ ਬਿਲਕੁਲ ਬਿਲਕੁਲ ਰੋਹਿਤ, ਸੋ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਲਾਈਵ ਤਸਵੀਰਾਂ ਰਾਜ ਭਵਨ ਤੋਂ ਤੁਸੀਂ ਦੇਖ ਪਾ ਰਹੇ ਹੋ।
ਹੁਣ ਮੈਂ
Zee Punjab Haryana Himachal ਦੇ ਮਾਧਿਅਮ ਦੇ ਰਾਹੀਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ।
ਰੱਖਣ ਦੀ ਸਹੁੰ ਚੁੱਕਣ ਦੀ ਕਿਰਪਾਲਤਾ
ਸਹੁੰ ਚੁੱਕ ਸਮਾਗਮ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ।
ਮੈਂ ਹੁਣ ਮਾਨਯੋਗ।
ਮੈਂ Sanjeev Arora ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਿਆਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ।
ਮੈਂ
ਮੈਂ Sanjeev Arora ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੇ ਕੋਈ ਮਾਮਲਾ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਿਆਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ, ਨਾ ਪ੍ਰਗਟ ਕਰਾਂਗਾ। Thank you.
ਤਾਂ ਜਿਹੜੀ Sanjeev Arora ਦੁਆਰਾ ਮੰਤਰੀ ਪਦ ਦੇ ਲਈ ਜਿਹੜੀ ਹੈ ਸਹੁੰ ਚੁੱਕੀ ਗਈ ਹੈ, ਸੋ ਮੰਤਰੀ ਬਣ ਚੁੱਕੇ ਨੇ। ਐਕਸਕਲੂਸਿਵ ਅਪਡੇਟ Zee Punjab Haryana Himachal ਤੇ ਕਿ ਮੰਤਰੀ ਵਜੋਂ ਹਲਫ ਲੈ ਲਿਆ ਗਿਆ ਵਿਧਾਇਕ Sanjeev Arora ਦੁਆਰਾ। ਸੋ ਵੱਡੀ ਅਪਡੇਟ ਇਸ ਵਕਤ ਦੀ ਸਭ ਤੋਂ ਪਹਿਲਾਂ Zee Punjab Haryana Himachal ਤੇ ਪੰਜਾਬ ਰਾਜ ਭਵਨ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜਿਸ ਦੇ ਵਿੱਚ ਪੰਜਾਬ ਰਾਜਪਾਲ ਗੁਲਾਬ ਚੰਦ ਕਟਾਰੀਆ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤੇ ਨਵ ਨਿਯੁਕਤ ਕੈਬਨਿਟ ਮੰਤਰੀ Sanjeev Arora ਨਜ਼ਰ ਆ ਰਹੇ ਨੇ। ਸੋ ਦੂਸਰੀ ਤਸਵੀਰ ਦੇ ਵਿੱਚ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ Sanjeev Arora ਕੌਣ ਨੇ।
ਮੈਂ ਹੁਣ ਮਾਨਯੋਗ ਰਾਜਪਾਲ ਜੀ ਨੂੰ ਸਹੁੰ ਚੁੱਕ ਸਮਾਗਮ ਸਮਾਪਤ ਕਰਨ ਦੀ ਪ੍ਰਵਾਨਗੀ ਦੇਣ ਲਈ ਬੇਨਤੀ ਕਰਦਾ ਹਾਂ। Thank you sir. ਮੈਂ ਹੁਣ ਸਮੂਹ ਮਹਿਮਾਨਾਂ ਨੂੰ ਰਾਸ਼ਟਰਪਤੀ ਗਾਨ ਲਈ ਖੜੇ ਹੋਣ ਲਈ ਬੇਨਤੀ ਕਰਦਾ ਹਾਂ।
ਸੋ ਪੰਜਾਬ ਰਾਜ ਭਵਨ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਰਾਸ਼ਟਰੀ ਗਾਨ ਦੇ ਲਈ ਜਿਹੜੇ ਨੇ ਸਾਰੇ ਖੜੇ ਹੋਏ ਨੇ। ਸੋ ਹਲਫ ਲਿਆ ਗਿਆ ਮੰਤਰੀ ਵਜੋਂ Sanjeev Arora ਦੁਆਰਾ। ludhina ਪੱਛਮੀ ਜਿਮਨੀ ਚੋਣ ਉਹਨਾਂ ਨੇ 10,000 ਦੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਕੈਬਨਿਟ ਮੰਤਰੀ ਵਜੋਂ ਹਲਫ ਲਿਆ। ਸੋ ਰਾਸ਼ਟਰੀ ਗਾਨ ਹੋ ਰਿਹਾ ਇਸ ਮੌਕੇ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। Sanjeev Arora ਬਾਬਤ ਵੀ ਤੁਹਾਨੂੰ ਜਿਹੜੀ ਹੈ ਗ੍ਰਾਫਿਕ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਹੁਣ ਤੱਕ ਦਾ ਕਰੀਅਰ ਕੀ ਕੁਝ ਕਹਿੰਦਾ ਹੈ, ਕਿਸ ਤਰੀਕੇ ਦੇ ਨਾਲ ਉਹ ਬਿਜ਼ਨਸ ਦੇ ਵਿੱਚ ਅੱਗੇ ਵਧੇ ਤੇ ਕਿਸ ਤਰੀਕੇ ਦੇ ਨਾਲ ਉਹ ਸਿਆਸਤ ਦੇ ਵਿੱਚ ਉਹਨਾਂ ਨੇ ਐਂਟਰੀ ਰੱਖੀ। ਸਹਿਯੋਗੀ ਰੋਹਿਤ ਬੰਸਲ ਲਾਈਵ ਬਣੇ ਹੋਏ ਨੇ। ਰੋਹਿਤ, ਹਲਫ ਲੈ ਲਿਆ ਗਿਆ ਮੰਤਰੀ ਵਜੋਂ।
ਬਿਲਕੁਲ, ਜਿਸ ਤਰੀਕੇ ਦੇ ਨਾਲ ਤਸਵੀਰਾਂ ਅਸੀਂ ਦਿਖਾਈਆਂ ਤਾਂ ਉਹਨਾਂ ਨੇ ਸਹੁੰ ਚੁੱਕ ਲਈ ਹੈ ਪੰਜਾਬ ਦੇ ਨਵੇਂ ਕੈਬਨਿਟ ਮੰਤਰੀ ਦੇ ਤੌਰ ਤੇ, ਕਿਉਂਕਿ ਇੱਕ ਪੂਰਾ ਪ੍ਰੋਸੈਸ ਹੁੰਦਾ। ਸਭ ਤੋਂ ਪਹਿਲਾਂ ਰਾਸ਼ਟਰਗਾਨ ਦੇ ਨਾਲ ਸ਼ੁਰੂਆਤ ਜਿਹੜੀ ਉਹ ਕੀਤੀ ਜਾਂਦੀ ਹੈ, ਫਿਰ ਗਵਰਨਰ ਪੰਜਾਬ ਦੇ ਵੱਲੋਂ ਜਿਹੜੀ ਸਹੁੰ ਹੈਗੀ ਉਹ ਚੁਕਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਇੱਕ ਜੋ ਡਾਇਰੀ ਆ ਉਸ ਦੇ ਵਿੱਚ ਬਕਾਇਦਾ ਤੌਰ ਤੇ ਸਿਗਨੇਚਰ ਕਰਨੇ ਹੁੰਦੇ ਨੇ ਕਿ ਮੈਂ ਜਿਹੜਾ ਗਵਰਨਰ ਪੰਜਾਬ ਦੇ ਵੱਲੋਂ ਜਿਹੜੀ ਸਹੁੰ ਚੁਕਵਾਈ ਗਈ ਹੈ ਉਸ ਨੂੰ ਚੁੱਕ ਲਿਆ ਗਿਆ ਹੈਗਾ ਔਰ ਨਾਲ ਦੀ ਨਾਲ ਉਸ ਤੋਂ ਬਾਅਦ ਗਵਰਨਰ ਪੰਜਾਬ ਸਾਈਨ ਕਰਦੇ ਆ ਕਿ ਹਾਂ, ਮੈਂ ਇਹ ਚੀਜ਼ ਦੀ ਜਿਹੜੀ ਸਹੁੰ ਹੈਗੀ ਮੈਂ ਇਹਨਾਂ ਨੂੰ ਚੁਕਵਾਈ ਹੈਗੀ। ਉਸ ਤੋਂ ਬਾਅਦ ਹੀ ਕਿਸੇ ਕੈਬਨਿਟ ਮੰਤਰੀ ਨੂੰ ਇੱਕ ਕਹਿ ਲਈਏ ਕਿ ਅਫੀਸ਼ੀਅਲੀ ਤੌਰ ਦੇ ਉੱਪਰ ਕੈਬਨਿਟ ਮੰਤਰੀ ਦਾ ਦਰਜਾ ਜਿਹੜਾ ਉਹ ਮਿਲ ਪਾਉਂਦਾ ਹੈਗਾ। ਤਾਂ ਗਵਰਨਰ ਪੰਜਾਬ ਦੇ ਵੱਲੋਂ ਹੁਣ ਸਹੁੰ ਚੁਕਵਾ ਦਿੱਤੀ ਗਈ ਹੈ ਔਰ ਉਸ ਤੋਂ ਬਾਅਦ ਰਾਸ਼ਟਰਗਾਨ ਦੇ ਨਾਲ ਜਿਹੜਾ ਇਸ ਪੂਰੇ ਪ੍ਰੋਗਰਾਮ ਦੀ ਸਮਾਪਤੀ ਹੋ ਚੁੱਕੀ ਹੈ। ਤਾਂ ਪੰਜਾਬ ਦੀ ਕੈਬਨਿਟ ਦੇ ਵਿੱਚ ਅਫੀਸ਼ੀਅਲੀ ਤੌਰ ਤੇ 17 ਕੈਬਨਿਟ ਮੰਤਰੀ ਨੇ ਜਿਹੜੇ ਉਹ ਹੋ ਚੁੱਕੇ ਨੇਗੇ। ਇਸ ਤੋਂ ਪਹਿਲਾਂ ਜਦੋਂ ਸ਼ੁਰੂਆਤ ਹੋਈ ਸੀ ਤਾਂ 10 ਕੈਬਨਿਟ ਮੰਤਰੀਆਂ ਦੇ ਨਾਲ ਪੰਜਾਬ ਦੇ ਵਿੱਚ 2022 ਦੇ ਅੰਦਰ ਸ਼ੁਰੂਆਤ ਹੁੰਦੀ ਹੈ। ਹੌਲੀ ਹੌਲੀ ਕਰਕੇ ਇਹਨਾਂ ਦੀ ਗਿਣਤੀ ਵਧਾਈ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਸੱਤਵਾਂ ਇਹ ਫੇਰਬਦਲ ਇਸ ਨੂੰ ਅਸੀਂ ਕਹਿ ਸਕਦੇ ਹਾਂਗੇ ਕਿ ਇੱਕ ਤੋਂ ਬਾਅਦ ਇੱਕ ਕਿਸੇ ਦੀ ਐਗਜ਼ਿਟ ਹੋਈ, ਕਿਸੇ ਦੀ ਐਂਟਰੀ ਹੋਈ। ਵਿਜੇ ਸਿੰਗਲਾ ਸਭ ਤੋਂ ਪਹਿਲਾਂ ਇਸ ਕੈਬਨਿਟ ਤੋਂ ਬਾਹਰ ਗਏ ਤਾਂ ਉਹਨਾਂ ਦੀ ਜਗ੍ਹਾ ਦੇ ਉੱਪਰ ਜਿਹੜੇ ਨਵੇਂ ਕੈਬਨਿਟ ਮੰਤਰੀ ਨੇਗੇ ਉਹਨਾਂ ਦੀ ਐਂਟਰੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਫਿਰ ਤੋਂ ਜਿਹੜਾ ਰੀਸ਼ਫਲਿੰਗ ਜਿਹੜੀ ਵਾਰ-ਵਾਰ ਹੁੰਦੀ ਰਹੀ ਔਰ ਸੱਤਵੀਂ ਵਾਰ ਜਿਹੜੀ ਇਹ ਪੰਜਾਬ ਦੀ ਕੈਬਨਿਟ ਦੇ ਵਿੱਚ ਕਿਸੇ ਵੀ ਤਰੀਕੇ ਦੀ ਰੀਸ਼ਫਲ ਹੈ ਉਹ ਦਿਖਾਈ ਦੇ ਰਹੀ ਹੈਗੀ। ਔਰ ਹਲੇ ਵੀ ਇੱਕ ਸੀਟ ਪੈਂਡਿੰਗ ਆ, ਉਹ ਇੱਕ ਸੀਟ ਭਰਨੀ ਹੈ ਨਹੀਂ ਭਰਨੀ ਹੈ, ਇਹ ਪੰਜਾਬ ਸਰਕਾਰ ਦਾ ਪ੍ਰੈਰੋਗੇਟਿਵ ਹੈ, ਤਾਂ ਉਹਨਾਂ ਨੇ ਦੇਖਣਾ ਹੋਏਗਾ। ਪਰ ਇੰਤਜ਼ਾਰ ਕੁਝ ਸਮੇਂ ਦਾ ਜ਼ਰੂਰ ਕਰਨਾ ਹੋਏਗਾ ਕਿ ਕਦੋਂ ਤੱਕ ਜਿਹੜੀ ਕੋਈ ਫਾਈਨਲ ਲਿਸਟ ਆ ਉਹ ਨਿਕਲ ਕੇ ਸਾਹਮਣੇ ਆ ਜਾਂਦੀ ਹੈ, ਕਿਉਂਕਿ ਇੰਤਜ਼ਾਰ ਮੋਬਾਈਲ ਤੇ ਇਸ ਕਰਕੇ ਧਿਆਨ ਜ਼ਿਆਦਾ ਰੱਖਣਾ ਪੈ ਰਿਹਾ ਗੁਰਪ੍ਰੀਤ ਕਿ ਕਿਸੇ ਵੇਲੇ ਵੀ ਜਿਹੜੀ ਇਸ ਕੈਬਨਿਟ ਦੀ ਲਿਸਟ ਹੈਗੀ ਉਹ ਰਿਲੀਜ਼ ਕੀਤੀ ਜਾ ਸਕਦੀ ਹੈ ਕਿ ਕਿਹੜੇ ਕੋਲੇ ਕਿਹੜਾ ਡਿਪਾਰਟਮੈਂਟ ਆ ਜਿਹੜਾ ਉਹ ਗਿਆ ਹੋਏਗਾ। ਪਰ ਫਿਲਹਾਲ ਦੀ ਘੜੀ ਜੇ ਕਹੀਏ ਤਾਂ ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਗਵਰਨਰ ਹਾਊਸ ਦੇ ਪਿੱਛੇ ਦੀਆਂ ਦਿਖਾ ਦਿੰਦੇ, ਜਿੱਥੇ ਕੁਝ ਸਮਾਂ ਪਹਿਲੇ ਹੀ ਜਿਹੜਾ ਇਹ ਸਮਾਗਮ ਸੀ ਉਹ ਚੱਲਿਆ ਸੀ, ਕਿਉਂਕਿ ਇੱਕ ਮੰਤਰੀ ਨੂੰ ਅਮੂਮਨ ਤੌਰ ਤੇ ਜੇ ਕਹੀਏ ਕਿ 4 ਤੋਂ 5 ਮਿੰਟ ਨੇ ਜਿਹੜੇ ਉਹ ਸਹੁੰ ਚੁੱਕ ਸਮਾਗਮ ਦੇ ਲੱਗਦੇ ਨੇ ਔਰ ਐਵਰੇਜ 10 ਤੋਂ 15 ਮਿੰਟਾਂ ਦਾ ਜਿਹੜਾ ਪੂਰੇ ਦਾ ਪੂਰਾ ਇਹ ਕੈਬਨਿਟ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਰਹਿੰਦਾ ਹੈਗਾ ਕੈਬਨਿਟ ਵਿਸਤਾਰ ਦੇ ਲਈ। ਤਾਂ ਜਿਹੜੀ ਸਿੱਧੇ ਤੌਰ ਦੇ ਉੱਪਰ ਹੁਣ ਪੰਜਾਬ ਦੀ ਕੈਬਨਿਟ ਦੇ ਵਿੱਚ 17 ਜਿਹੜੇ ਮੰਤਰੀ ਨੇ ਉਹ ਅਫੀਸ਼ੀਅਲੀ ਤੌਰ ਤੇ ਹੋ ਚੁੱਕੇ ਨੇਗੇ। ਕਦੋਂ ਤੱਕ ਕੋਈ ਨਵਾਂ ਡਿਪਾਰਟਮੈਂਟ ਕਿਹੜੇ ਪਾਸੋਂ Sanjeev Arora ਕੋਲ ਜਾਏਗਾ, ਇਸ ਚੀਜ਼ ਦਾ ਇੰਤਜ਼ਾਰ ਜ਼ਰੂਰ ਜਿਹੜਾ ਕਰਨਾ ਹੋਏਗਾ ਤੇ ਕੁਝ ਹੀ ਸਮੇਂ ਬਾਅਦ ਜਿਹੜੀ ਲਿਸਟ ਹੈਗੀ ਉਹ ਸਾਹਮਣੇ ਆ ਸਕਦੀ ਹੈਗੀ ਕਿ ਕਿਹੜਾ ਡਿਪਾਰਟਮੈਂਟ ਹੈ ਜਿਹੜਾ ਉਹ ਕਿਸ ਕੋਲ ਗਿਆ ਹੈਗਾ। ਪਰ ਇੰਡਸਟਰੀ ਔਰ ਹਾਊਸਿੰਗ ਦੇ ਨਾਲ ਜੁੜੇ ਹੋਏ ਡਿਪਾਰਟਮੈਂਟ ਜਿਹੜੇ ਸਭ ਤੋਂ ਪ੍ਰਾਇੋਰਟੀ ਤੇ ਦੇਖੇ ਜਾ ਰਹੇ ਨੇ, ਜਿਨ੍ਹਾਂ ਨੂੰ Sanjeev Arora ਜਿਹੜੇ ਡੀਲ ਕਰ ਸਕਦੇ ਨੇਗੇ, ਤਾਂ ਉਹ ਡਿਪਾਰਟਮੈਂਟ ਉਹਨਾਂ ਨੂੰ ਕਦੋਂ ਤੱਕ ਦਿੱਤੇ ਜਾ ਸਕਦੇ ਨੇ, ਇਸ ਚੀਜ਼ ਦਾ ਜਿਹੜਾ ਇੰਤਜ਼ਾਰ ਉਹ ਜ਼ਰੂਰ ਰਹੇਗਾ, ਕਿਉਂਕਿ ਕੁਝ ਹੀ ਸਮੇਂ ਦਾ ਇੰਤਜ਼ਾਰ ਆ। ਉਸ ਤੋਂ ਬਾਅਦ ਕਿਹੜੇ ਨਵੇਂ ਕੈਬਨਿਟ ਮੰਤਰੀ ਦੇ ਕੋਲ ਕਿਹੜਾ ਜਿਹੜਾ ਅਹੁਦਾ।
ਰੋਹਿਤ, ਖਾਸ ਤੌਰ ਤੇ ਇੰਡਸਟਰੀ ਤੇ ਤੁਸੀਂ ਹਾਊਸਿੰਗ ਡਿਪਾਰਟਮੈਂਟ ਦਾ ਜ਼ਿਕਰ ਕਰ ਰਹੇ ਹੋ, ਤਾਂ ਤਕੜੇ ਬਿਜ਼ਨਸਮੈਨ ਨੇ Sanjeev Arora, ਉਹਨਾਂ ਨੂੰ ਬਖੂਬੀ ਤਰੀਕੇ ਦੇ ਨਾਲ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਬਿਜ਼ਨਸ ਨੂੰ ਗਰੋਥ ਕਰਵਾਉਣਾ, ਕਿਸ ਤਰੀਕੇ ਦੇ ਨਾਲ ਵਧੀਆ ਬਿਜ਼ਨਸ ਚਲਾਉਣਾ ਹੈ। ਤਾਂ ਇੰਡਸਟਰੀ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਸਾਰੇ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਨੂੰ ਵੀ ਲੈ ਕੇ ਕੋਈ ਅਹਿਮ ਜਿਹੜਾ ਡਿਸੀਜਨ ਪੰਜਾਬ ਸਰਕਾਰ ਜਾਂ ਫਿਰ ਮੰਤਰੀ ਸਾਹਿਬ ਲੈ ਸਕਦੇ ਨੇ, ਕਿਉਂਕਿ ਕਾਫੀ ਤਜਰਬਾ ਹੈ ਉਹਨਾਂ ਦਾ, ਜੇਕਰ ਉਹਨਾਂ ਨੂੰ ਇਹ ਵਿਭਾਗ ਮਿਲਦਾ ਹੈ।
ਦੇਖੋ ਗੁਰਪ੍ਰੀਤ, ਹੁੰਦਾ ਕੀ ਹੈ ਨਾ ਕਿ ਜਿਹੜਾ ਵਿਅਕਤੀ ਜਿਹੜੀ ਲਾਈਨ ਦੇ ਵਿੱਚ ਕੰਮ ਕਰ ਚੁੱਕਾ ਉਸ ਨੂੰ ਉਸ ਲਾਈਨ ਦੀਆਂ ਪ੍ਰੋਬਲਮ ਪਤਾ ਹੁੰਦੀਆਂ ਨੇ, ਉਸ ਨੂੰ ਉਸ ਲਾਈਨ ਦੇ ਵਿੱਚ ਇਹ ਪਤਾ ਹੁੰਦਾ ਕਿ ਗੜਬੜੀਆਂ ਕਿੱਥੇ ਹੋ ਰਹੀਆਂ ਨੇ, ਉਸ ਨੂੰ ਉਸ ਲਾਈਨ ਦੇ ਵਿੱਚ ਜਿਹੜੀ ਨੌਲੇਜ ਇਸ ਚੀਜ਼ ਦੀ ਹੁੰਦੀ ਹੈਗੀ ਕਿ ਕਿਹੜੀ ਕਿਹੜੀ ਚੀਜ਼ਾਂ ਨੇ ਕਿਵੇਂ ਚੱਲ ਰਹੀਆਂ ਨੇ। ਤਾਂ ਖਾਸ ਤਰੀਕੇ ਦੇ ਨਾਲ ਜਿਹੜੀ ਇਹ ਚੀਜ਼ ਹੈਗੀ ਉਹ ਇਸੇ ਕਰਕੇ ਜਿਹੜੇ ਡਿਪਾਰਟਮੈਂਟ ਉਹ ਦਿੱਤੀਆਂ। ਤੁਹਾਡੇ ਯਾਦ ਹੋਏਗਾ ਕਿ ਸ਼ੁਰੂਆਤ ਦੇ ਵਿੱਚ ਵਿਜੇ ਸਿੰਗਲਾ ਨੂੰ ਜਦੋਂ ਡਿਪਾਰਟਮੈਂਟ ਦਿੱਤਾ ਗਿਆ ਸੀ ਤਾਂ ਉਹ ਇਸ ਕਰਕੇ ਦਿੱਤਾ ਗਿਆ ਸੀ ਕਿ ਕਿਉਂਕਿ ਉਹ ਡਾਕਟਰ ਨੇ ਔਰ ਹੈਲਥ ਨੂੰ ਇੱਕ ਚੰਗੀ ਤਰ੍ਹਾਂ ਸਮਝਦੇ ਨੇਗੇ। ਉਸ ਤੋਂ ਬਾਅਦ ਜੇਕਰ ਹੈਲਥ ਡਿਪਾਰਟਮੈਂਟ ਉਹਨਾਂ ਤੋਂ ਗਿਆ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲ, ਤਾਂ ਜੌੜਾ ਮਾਜਰਾ ਨੇ ਜਿਸ ਤਰੀਕੇ ਦੇ ਰੰਗ ਲਗਾਏ ਉਹ ਤੁਸੀਂ ਸਾਫ਼ ਤਰੀਕੇ ਦੇ ਨਾਲ ਦੇਖ ਸਕਦੇ ਹੋ। ਡਾਕਟਰ ਰਾਜ ਬਹਾਦਰ ਵਾਲਾ ਇਨਸੀਡੈਂਟ ਸਭ ਦੇ ਯਾਦ ਹੋਏਗਾ ਕਿ ਇੱਕ ਡਾਕਟਰ ਕੀ ਆ ਔਰ ਇੱਕ ਜਿਹੜਾ ਕਿ ਲਈਏ ਕਿ ਦੂਸਰਾ ਵਿਅਕਤੀ ਉਸ ਨੂੰ ਡਿਪਾਰਟਮੈਂਟ ਨੂੰ ਕਿਵੇਂ ਡੀਲ ਕਰਦਾ, ਇਹ ਸਾਫ਼ ਤੌਰ ਤੇ ਦੇਖਿਆ ਜਾ ਸਕਦਾ। ਪਰ ਡਾਕਟਰ ਬਲਵੀਰ ਕਿਉਂਕਿ ਪੇਸ਼ੇ ਤੋਂ ਵੀ ਡਾਕਟਰ ਨੇ, ਉਹ ਡਿਪਾਰਟਮੈਂਟ ਵੀ ਸੰਭਾਲ ਰਹੇ ਨੇ, ਤਾਂ ਉਹ ਡਿਪਾਰਟਮੈਂਟ ਦੇ ਵਿੱਚ ਕਾਫੀ ਜ਼ਿਆਦਾ ਅੱਛੇ ਕੰਮ ਹੈ ਜਿਹੜੇ ਉਹ ਕਰ ਸਕਦੇ ਨੇ ਜਦੋਂ ਤੁਸੀਂ ਉਸ ਚੀਜ਼ ਦੇ ਨਾਲ ਜੁੜੇ ਹੋਏ ਹੋਗੇ। ਗੁਰਮੀਤ ਸਿੰਘ ਖੁੱਡੀਆਂ ਦਾ ਜ਼ਿਕਰ ਕੀਤਾ ਜਾਵੇ, ਐਗਰੀਕਲਚਰ ਨਾਲ ਜੁੜੇ ਹੋਏ ਸੀਗੇ। ਕੁਲਦੀਪ ਸਿੰਘ ਧਾਲੀਵਾਲ ਦਾ ਜ਼ਿਕਰ ਕੀਤਾ ਜਾਵੇ, ਪੰਚਾਇਤਾਂ ਦੇ ਨਾਲ ਜੁੜੇ ਹੋਏ ਸੀਗੇ। ਖੁਦ NRI ਨੇ, ਕਿਉਂਕਿ ਅਮਰੀਕਾ ਤੋਂ ਜਿਹੜਾ ਉੱਥੋਂ ਦੀ ਕਹੀਏ ਕਿ ਗ੍ਰੀਨ ਕਾਰਡ ਹੈ ਜਾਂ ਜਿਹੜਾ ਵੀ ਉੱਥੋਂ ਦੀ ਮੈਂਬਰਸ਼ਿਪ ਹੁੰਦੀ ਆ, ਉੱਥੋਂ ਦੀ ਨਾਗਰਿਕਤਾ ਹੁੰਦੀ ਆ, ਉਸ ਨੂੰ ਛੱਡ ਕੇ ਜਿਹੜੇ ਇੱਥੇ ਵਾਪਸ ਪੰਜਾਬ ਦੇ ਵਿੱਚ ਆਏ ਨੇ, NRI department ਦਿੱਤਾ ਗਿਆ। ਪਤਾ ਕਿ ਪ੍ਰੋਬਲਮ ਆ ਕੀ ਨੇ ਔਰ ਇਹੀ ਕਾਰਨ ਹੈਗਾ ਕਿ ਕਿਤੇ ਨਾ ਕਿਤੇ ਕੁਲਦੀਪ ਧਾਲੀਵਾਲ ਉਸ ਡਿਪਾਰਟਮੈਂਟ ਨੂੰ ਬਖੂਬੀ ਸੰਭਾਲ ਰਹੇ ਨੇਗੇ। ਜਦੋਂ ਤੁਸੀਂ ਇੱਕ ਡਿਪਾਰਟਮੈਂਟ ਦੇ ਵਿੱਚ ਵਿਚਰ ਰਹੇ ਹੋ, ਤੁਹਾਨੂੰ ਉਸ ਡਿਪਾਰਟਮੈਂਟ ਦੀਆਂ ਸਮੱਸਿਆਵਾਂ ਪਤਾ ਹੁੰਦੀਆਂ, ਤੁਹਾਨੂੰ ਉਹਨਾਂ ਸਮੱਸਿਆਵਾਂ ਦਾ ਹੱਲ ਵੀ ਪਤਾ ਹੁੰਦਾ, ਕਿਉਂਕਿ ਇਸ ਤੋਂ ਪਹਿਲਾਂ ਇੰਡਸਟਰੀ ਨੂੰ ਇੱਕ ਚੀਜ਼ ਰਹਿੰਦੀ ਹੈ ਕਿ ਇਹ ਚੀਜ਼ਾਂ ਕਿਉਂ ਨਹੀਂ ਹੋ ਰਹੀਆਂ, ਇਹ ਰੂਲ ਕਿਉਂ ਨਹੀਂ ਬਣਾਏ ਜਾ ਰਹੇ। ਪਰ ਜਦੋਂ ਇੱਕ ਇੰਡਸਟਰੀ ਨਾਲ ਜੁੜਿਆ ਹੋਇਆ ਵਿਅਕਤੀ ਇੰਡਸਟਰੀ ਮਿਨਿਸਟਰ ਹੋਏਗਾ ਤਾਂ ਸਾਫ਼ ਤਰੀਕੇ ਦੇ ਨਾਲ ਜਿਹੜੀ ਇਸ ਚੀਜ਼ ਦੇ ਵਿੱਚ ਕਹੀਏ ਕਿ ਹੋਰ ਵੀ ਜ਼ਿਆਦਾ ਪਰਪੱਕਤਾ ਹੈਗੀ ਉਹ ਆ ਸਕਦੀ ਹੈ। ਔਰ ਇਸ ਦੀ ਇੱਕ ਵੱਡੀ ਐਗਜ਼ਾਮਪਲ ਇਹੀ ਹੋ ਸਕਦੀ ਹੈ ਕਿ ਜੇਕਰ ਉਹਨਾਂ ਨੂੰ ਡਿਪਾਰਟਮੈਂਟ ਹੈ ਜਿਹੜਾ ਉਹ ਇੰਡਸਟਰੀ ਨਾਲ ਜੁੜਿਆ ਹੋਇਆ ਦਿੱਤਾ ਜਾਵੇ। ਦੂਸਰਾ, ਸ਼ਹਿਰੀਕਰਨ ਨੂੰ ਲੈ ਕੇ ਕਾਫੀ ਕੰਮ ਹੈ ਜਿਹੜਾ ਉਹ ਕਰ ਚੁੱਕੇ ਨੇਗੇ, ਕਿਉਂਕਿ ਇੰਡਸਟਰੀ ਦੇ ਨਾਲ ਨਾਲ ਜਿਹੜੇ ਸ਼ਹਿਰੀਕਰਨ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਕੀਤਾ ਜਾ ਰਿਹਾ। ਅਜਿਹੇ ਦੇ ਵਿੱਚ ਲੋਕਲ ਬਾਡੀ ਡਿਪਾਰਟਮੈਂਟ ਹੋ ਗਏ, housing and urban development department ਹੋਏ, ਇਹਨਾਂ ਦੇ ਵਿੱਚੋਂ ਵੀ ਕੋਈ ਨਾ ਕੋਈ ਡਿਪਾਰਟਮੈਂਟ ਹੈ ਜਿਹੜਾ ਉਹ Sanjeev Arora ਨੂੰ ਦਿੱਤਾ ਜਾ ਸਕਦਾ ਹੈਗਾ। ਤਾਂ ਇੱਕ ਮਜ਼ਬੂਤ ਕੈਬਨਿਟ ਮੰਤਰੀ ਦੇ ਤੌਰ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਵਾਈ ਜਾਂਦੀ ਹੈ। ਤਾਂ ਰਾਜ ਸਭਾ ਤੋਂ ਸਿੱਧੀ ਵਿਧਾਨ ਸਭਾ ਦੇ ਵਿੱਚ ਐਂਟਰੀ ਔਰ ਵਿਧਾਨ ਸਭਾ ਤੋਂ ਜਿਸ ਤਰੀਕੇ ਦੇ ਨਾਲ ਹੁਣ ਕੈਬਨਿਟ ਮੰਤਰੀ ਦੇ ਤੌਰ ਤੇ ਐਂਟਰੀ, ਤਾਂ ਆਉਣ ਵਾਲੇ ਜਿਹੜੇ 2 ਸਾਲ ਦਾ ਸਮਾਂ ਹੈਗਾ ਉਹ ਉਹਨਾਂ ਦੇ ਕੋਲ ਰਹੇਗਾ। ਤਾਂ 1.5 ਤੋਂ 2 ਸਾਲ ਦੇ ਅੰਦਰ ਪੰਜਾਬ ਦਾ ਕੀ ਸਵਾਰ ਪਾਉਂਦੇ ਨੇ। ਔਰ ਦੂਸਰੀ ਜਿਹੜੀ ਵੱਡੀ ਗੱਲ ਹੈ ਕਿ ਪੰਜਾਬ ਦੇ ਨਾਲ ਨਾਲ ਅਸੀਂ ਖਾਸ ਤਰੀਕੇ ਦੇ ਨਾਲ ਕਹੀਏ ਤਾਂ ਜਿਹੜੇ ਡਿਪਾਰਟਮੈਂਟ ਉਹਨਾਂ ਨੂੰ ਦਿੱਤੇ ਗਏ ਨੇ ਉਸ ਦੇ ਨਾਲ ਆਪਣੇ ਹਲਕੇ ਦਾ ਕੀ ਸਵਾਰ ਪਾਉਂਦੇ ਨੇ, ਕਿਉਂਕਿ ਲੁਧਿਆਣਾ ਵੈਸਟ ਦਾ ਜਿਹੜਾ ਜ਼ਿਕਰ ਹੈ ਉਹ ਬਾਰ-ਬਾਰ ਕੀਤਾ ਜਾਂਦਾ, ਤਾਂ ਲੁਧਿਆਣਾ ਵੈਸਟ ਦੇ ਵਿੱਚ ਕੀ ਕਮਾਲ ਉਹ ਕਰ ਪਾਉਂਦੇ ਨੇਗੇ, ਇਹੀ ਇੱਕ ਚੀਜ਼ ਮਾਇਨੇ ਰੱਖਦੀ ਹੈ, ਕਿਉਂਕਿ ਬਹੁਤ ਵਾਰ ਹੁੰਦਾ ਕਿ ਲੱਗਦਾ ਕਿ ਪੰਜਾਬ ਦੇ ਵਿੱਚ
ਅੱਛਾ, ਇੱਕ ਹੋਰ ਬੜੀ ਅਹਿਮ ਚੀਜ਼ ਹੈ ਰੋਹਿਤ, ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਭਰ ਦੀ ਆਪਾਂ ਗੱਲਬਾਤ ਕਰ ਲਈਏ, ਹਾਲਾਂਕਿ ਹਰੇਕ ਵੱਖ-ਵੱਖ ਏਰੀਆ ਦੇ ਵਿੱਚੋਂ ਮੰਤਰੀ ਨੇ ਜਿਹੜੇ ਉਹ ਲਗਾਏ ਗਏ ਨੇ, ਤਾਂ ਕੱਲਾ ਲੁਧਿਆਣਾ ਦੇ ਵਿੱਚੋਂ ਹੁਣ ਤਿੰਨ ਕੈਬਨਿਟ ਮੰਤਰੀ ਨੇ, ਤਰਨਪ੍ਰੀਤ ਸਿੰਘ ਸੌਂਦ, ਹਰਦੀਪ ਸਿੰਘ ਮੁੰਡੀਆ ਤੇ ਹੁਣ ਤੀਸਰੇ ਜਿਹੜੇ ਨੇ Sanjeev Arora ਬਣੇ ਨੇ। ਯਾਨੀ ਕਿ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਵੱਡੇ ਪੱਧਰ ਤੇ ਤਬਦੀਲੀਆਂ ਹੋਰ ਵੀ ਹੋ ਸਕਦੀਆਂ ਨੇ ਪੰਜਾਬ ਦੇ ਨਾਲ ਨਾਲ।
ਦੇਖੋ ਗੁਰਪ੍ਰੀਤ, ਤੁਸੀਂ ਨਾ ਇੱਕ ਚੀਜ਼ ਤੇ ਅੰਕੜੇ ਤੇ ਨਜ਼ਰ ਮਾਰਨਾ ਕਦੇ, ਤਾਂ ਤੁਹਾਨੂੰ ਅੰਕੜੇ ਕੀ ਬਿਆਨ ਕਰਦੇ ਨੇ ਕਿ ਪੰਜਾਬ ਦੇ ਅੰਦਰ ਜੇਕਰ ਅਸੀਂ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਕਰਨੀ ਸ਼ੁਰੂ ਕਰ ਦਈਏ, ਸਪੋਜ਼ ਦੇ ਤੌਰ ਤੇ ਤੁਸੀਂ ਬਰਨਾਲਾ ਦੇਖੋਗੇ, ਬਰਨਾਲਾ ਦੇ ਵਿੱਚ 3 ਵਿਧਾਨ ਸਭਾ ਹਲਕੇ ਆ। ਮੋਹਾਲੀ ਦਾ ਅਸੀਂ ਜ਼ਿਕਰ ਕਰ ਲਈਏ, ਮੋਹਾਲੀ ਦੇ ਵਿੱਚ 3 ਵਿਧਾਨ ਸਭਾ ਹਲਕੇ। ਮੈਂ ਲੋਕ ਸਭਾ ਵਾਈਜ਼ ਨਹੀਂ, ਮੈਂ ਜ਼ਿਲ੍ਹੇ ਵਾਈਜ਼ ਗੱਲ ਕਰ ਰਿਹਾ। ਸਭ ਤੋਂ ਜ਼ਿਆਦਾ ਜੇਕਰ ਕਿਸੇ ਵਿਧਾਨ ਸਭਾ ਹਲਕੇ ਕਿਸੇ ਜ਼ਿਲ੍ਹੇ ਦੇ ਵਿੱਚ ਨੇ ਤਾਂ ਉਹ ਹੈ ਲੁਧਿਆਣੇ ਦਾ ਜ਼ਿਲ੍ਹਾ, ਜੋ ਮੇਰੇ ਹੀ ਅੰਦਾਜ਼ਾ ਹੈਗਾ ਐਵਰੇਜ 13 ਵਿਧਾਨ ਸਭਾ ਹਲਕੇ ਉਸ ਜ਼ਿਲ੍ਹੇ ਦੇ ਅੰਦਰ ਪੈਂਦੇ ਆ। ਔਰ ਜਿਵੇਂ ਜਿਵੇਂ ਕਿਸੇ ਜ਼ਿਲ੍ਹੇ ਦਾ ਕੋਟਾ ਵੱਧ ਹੋਏਗਾ ਤਾਂ ਸਿੱਧੇ ਤੌਰ ਦੇ ਉੱਪਰ ਨੈਚੁਰਲੀ ਇੰਪੈਕਟ ਹੈ ਜਿਹੜਾ ਉਹ ਪੈਂਦਾ ਹੋਇਆ ਨਜ਼ਰ ਆਏਗਾ। ਦੂਸਰਾ, ਲੁਧਿਆਣਾ ਇੱਕ ਕਹੀਏ ਕਿ ਜਿਸ ਤਰੀਕੇ ਦਾ ਵਪਾਰਕ ਹੱਬ ਹੈਗਾ, ਤਾਂ ਉਹ ਚੀਜ਼ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੀ ਹੈਗੀ। ਤੁਸੀਂ ਉਸ ਜ਼ਿਲ੍ਹੇ ਦੇ ਬਿਲਕੁਲ ਨਾਲ ਲੱਗਦੇ ਏਰੀਏ ਦੇ ਵਿੱਚ ਰਹਿੰਦੇ ਹੋ, ਕਿਤੇ ਨਾ ਕਿਤੇ ਜੇਕਰ ਲੋਕ ਸਭਾ ਨੂੰ ਦੇਖ ਲਿਆ ਜਾਵੇ ਤੁਸੀਂ ਵੀ ਉਸ ਦੇ ਨਾਲ ਰਿਲੇਟਡ ਕਿਤੇ ਨਾ ਕਿਤੇ ਜਿਹੜਾ ਟੱਚ ਹੈਗਾ ਉਹ ਏਰੀਆ ਤੁਹਾਨੂੰ ਕਰਦਾ ਹੈਗਾ। ਤਾਂ ਇਹੀ ਇੱਕ ਵੱਡਾ ਕਾਰਨ ਹੈਗਾ ਕਿ ਜੇਕਰ ਤੁਸੀਂ ਉਸ ਜ਼ਿਲ੍ਹੇ ਦੇ ਵਿੱਚ ਦੇਖੋਗੇ ਤਾਂ ਕੈਬਨਿਟ ਮੰਤਰੀ ਜ਼ਿਆਦਾ ਹੋਣ ਦਾ ਕਿਤੇ ਨਾ ਕਿਤੇ ਕਾਰਨ ਇਹ ਹੈ ਕਿ ਜੇਕਰ ਡਿਸਟ੍ਰਿਕਟ ਵਾਈਜ਼ ਅਸੀਂ ਚਲੇ ਜਾਈਏ ਤਾਂ ਉਸ ਆਧਾਰ ਤੇ ਵੀ ਜਿਹੜੇ ਮੰਤਰੀਆਂ ਦੀ ਵੰਡ ਜ਼ਿਆਦਾ ਇਸ ਕਰਕੇ ਕਹਿ ਸਕਦੇ ਕਿ ਵਿਧਾਨ ਸਭਾ ਹਲਕੇ 13 ਦੇ ਕਰੀਬ ਉਸ ਦੇ ਵਿੱਚ ਪੈਂਦੇ ਨੇ। ਪਰ ਜੇਕਰ ਉਸੇ ਪੂਰੀ ਚੀਜ਼ ਨੂੰ ਅਸੀਂ ਲੋਕ ਸਭਾ ਦੇ ਵਿੱਚ ਕਨਵਰਟ ਕਰ ਲਈਏ ਤਾਂ ਕਿਤੇ ਨਾ ਕਿਤੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਇੰਪੈਕਟ ਹੈਗਾ ਉਹ ਵੀ ਇਹਨਾਂ ਜ਼ਿਲ੍ਹਿਆਂ ਦੇ ਕੁਝ ਏਰੀਏ ਜਿਹੜੇ ਨਾਲ ਲੱਗਦੇ ਨੇ ਉਹਨਾਂ ਦੇ ਉੱਪਰ ਪੈਂਦਾ ਹੋਇਆ ਨਜ਼ਰ ਆਉਂਦਾ ਹੈਗਾ। ਔਰ ਇਹੀ ਇੱਕ ਕਾਰਨ ਹੈਗਾ ਕਿ ਉਸ ਹਲਕੇ ਦੇ ਵਿੱਚੋਂ ਜਿਹੜੇ ਜ਼ਿਆਦਾ ਤੁਹਾਨੂੰ ਉਸ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਜਿਹੜੇ ਮੰਤਰੀ ਨੇ ਉਹ ਤੁਹਾਨੂੰ ਨਜ਼ਰ ਆਉਂਦੇ ਨੇ। ਔਰ ਲੁਧਿਆਣਾ ਹਮੇਸ਼ਾ ਤੋਂ ਹੀ ਸਟਰੋਂਗ ਰਿਹਾ ਹੈਗਾ, ਕੋਈ ਇਹ ਨਹੀਂ ਕਿ ਪਹਿਲੀ ਵਾਰ ਹੋਇਆਗਾ। ਇਸ ਤੋਂ ਪਹਿਲਾਂ ਜੇਕਰ ਅਸੀਂ ਨਜ਼ਰ ਮਾਰਦੇ ਸੀ ਤਾਂ ਦੇਖਦੇ ਸੀ ਕਿ ਕਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਉਸ ਜਗ੍ਹਾ ਦੇ ਉੱਪਰ ਜਿਹੜੇ MLA ਔਰ ਨਾਲ ਦੀ ਨਾਲ ਮੰਤਰੀ ਰਹਿ ਚੁੱਕੇ ਨੇਗੇ। ਇਸ ਤੋਂ ਇਲਾਵਾ ਅਕਾਲੀਆਂ ਦੀ ਸਰਕਾਰ ਸਮੇਂ ਵੀ ਉੱਥੇ ਇੱਕ ਚੰਗਾ ਇੰਪੈਕਟ ਹੈ ਜਿਹੜਾ ਉਹ ਦੇਖਣ ਨੂੰ ਮਿਲਦਾ ਸੀ। ਤਾਂ ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈ ਔਰ ਉਸ ਏਰੀਏ ਨੂੰ ਕਿਤੇ ਨਾ ਕਿਤੇ ਆਪਣੇ ਨਾਲ ਜੋੜ ਕੇ ਰੱਖਣਾ ਬੇਹੱਦ ਜ਼ਰੂਰੀ ਹੁੰਦਾ ਹੈਗਾ। ਸਰਕਾਰ ਦੇ ਵਿੱਚ ਜਦੋਂ ਵੀ ਕੋਈ ਮੰਤਰੀ ਮੰਡਲ ਦੀ ਵੰਡ ਹੁੰਦੀ ਹੈ, ਅਲੱਗ-ਅਲੱਗ ਆਧਾਰ ਦੇ ਉੱਪਰ ਕੀਤੀ ਜਾਂਦੀ ਹੈ। ਕਿਸੇ ਸਰਕਾਰ ਦੇ ਵਿੱਚ ਕਾਸਟਿਜ਼ਮ ਦੇ ਆਧਾਰ ਤੇ ਬਹੁਤ ਸਾਰੀਆਂ ਚੀਜ਼ਾਂ, ਭੂਗੋਲਿਕ ਦੇ ਆਧਾਰ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ, ਵਿਧਾਨ ਸਭਾ ਨੂੰ ਦੇਖਦੇ ਹੋਏ ਜਾਤੀਵਾਦ ਦਾ ਜਿਹੜਾ ਅੰਕੜਾ ਹੈਗਾ, ਚਾਹੇ ਕਹਿਣ ਨੂੰ ਜੋ ਮਰਜ਼ੀ ਸਰਕਾਰ ਕਹੀ ਜਾਵੇ, ਕੋਈ ਵੀ ਸਰਕਾਰ ਹੋਵੇ, ਹਰ ਇੱਕ ਸਰਕਾਰ ਦੇ ਵਿੱਚ ਜਿਹੜੇ ਇਹ ਪੈਮਾਨੇ ਆ ਉਹ ਫਿਕਸ ਕੀਤੇ ਜਾਂਦੇ ਨੇ ਕਿ ਕਿਸ ਨੂੰ ਮੰਤਰੀ ਬਣਾਉਣਾ, ਕਿਸ ਨੂੰ ਨਹੀਂ ਬਣਾਉਣਾ, ਕਿਸ ਨੂੰ ਕਿਹੜਾ ਅਹੁਦਾ ਦੇਣਾ, ਕਿਸ ਤਰੀਕੇ ਦੇ ਨਾਲ ਅਹੁਦੇ ਰਹਿਣਗੇ। ਇਹ ਜਿਹੜੀਆਂ ਚੀਜ਼ਾਂ ਨੇ ਉਹ ਆਮ ਤੌਰ ਤੇ ਦਿਖਾਈ ਦਿੰਦੀਆਂ ਨੇ। ਔਰ ਇਹੀ ਕਾਰਨ ਹੈ ਕਿ ਜਿਹੜਾ Sanjeev Arora, ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਦਾ ਮੈਂ ਜ਼ਿਕਰ ਕਰ ਲਾਂ ਤਾਂ ਜਲੰਧਰ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਜਿਹੜਾ ਚੁੰਨੀ ਲਾਲ ਭਗਤ ਦੇ ਬੇਟੇ ਜਦੋਂ ਮਹਿੰਦਰ ਭਗਤ ਇਲੈਕਸ਼ਨ ਲੜਦੇ ਨੇ, ਸਰਕਾਰ ਵੱਲੋਂ ਵਾਅਦਾ ਕੀਤਾ ਜਾਂਦਾ ਕਿ ਜਲੰਧਰ ਦੇ ਲੋਕ ਕੋ ਤੁਸੀਂ ਜਿਤਾ ਦਿਓ, ਅਸੀਂ ਕੈਬਨਿਟ ਮੰਤਰੀ ਤੁਹਾਨੂੰ ਦੇਣ ਜਾ ਰਹੇ ਹਾਂਗੇ। ਔਰ ਇਹੀ ਜਿਹੜਾ ਇੰਪੈਕਟ ਸੀਗਾ ਉਹ ਨਜ਼ਰ ਆਇਆ ਜਦੋਂ ਪੰਜਾਬ ਦੇ ਵਿੱਚ ਮਹਿੰਦਰ ਭਗਤ ਨੂੰ ਕੈਬਨਿਟ ਅਹੁਦੇ ਦੇ ਉੱਪਰ ਜਿਹੜੀ ਸਹੁੰ ਹੈਗੀ ਉਹ ਚੁਕਵਾਈ ਜਾਂਦੀ ਹੈਗੀ। ਉਸ ਤੋਂ ਬਾਅਦ ਲੁਧਿਆਣਾ ਦਾ ਬਾਈ ਇਲੈਕਸ਼ਨ ਆਇਆ ਤਾਂ ਇਹ ਜਦੋਂ ਕਹੀਏ ਕਿ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਵੇ, ਉਸ ਸਮੇਂ ਜਿਹੜੇ ਐਲਾਨ ਨੇਗੇ ਉਹ ਸਿੱਧੇ ਤੌਰ ਦੇ ਉੱਪਰ ਲੋਕਾਂ ਲਈ ਕੀਤੇ ਜਾਂਦੇ ਨੇ। ਔਰ Sanjeev Arora ਦੇ ਲਈ ਇਹ ਇੱਕ ਵੱਡਾ ਐਲਾਨ ਸੀ ਕਿ ਅਸੀਂ ਤੁਹਾਨੂੰ ਕੈਬਨਿਟ ਮੰਤਰੀ ਦਾ ਅਹੁਦਾ ਜਿਹੜਾ ਉਹ ਦੇਣ ਜਾ ਰਹੇ ਹਾਂ, ਤਾਂ ਤੁਸੀਂ ਜੇਕਰ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹੋ। ਤਾਂ ਲੋਕਾਂ ਨੇ ਆਪਣਾ ਵਾਅਦਾ ਪੂਰਾ ਕੀਤਾ ਔਰ ਅੱਜ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ ਹੈਗਾ। ਜੇਕਰ ਲੋਕਾਂ ਨੇ Sanjeev Arora ਨੂੰ 10,000 ਤੋਂ ਵੱਧ ਦੀ ਲੀਡ ਦੇ ਨਾਲ ਜਿਤਾਇਆ ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਔਰ ਦੂਸਰੇ ਪਾਸੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਉਸ ਵਾਅਦੇ ਨੂੰ ਜਿਹੜਾ ਪੂਰਾ ਹੈਗਾ ਉਹ ਕੀਤਾ ਗਿਆ ਹੈਗਾ, ਕਿਉਂਕਿ ਵਾਅਦਾ ਜਿਸ ਤਰੀਕੇ ਦੇ ਨਾਲ ਕੀਤਾ ਗਿਆ ਸੀਗਾ ਕਿ ਤੁਸੀਂ ਸਾਨੂੰ MLA ਦਿਓ, ਅਸੀਂ ਤੁਹਾਨੂੰ ਮੰਤਰੀ ਦੇਵਾਂਗੇ, ਤਾਂ ਸਿੱਧੇ ਤੌਰ ਦੇ ਉੱਪਰ ਜਿਹੜਾ ਉਹ ਵਾਅਦਾ ਸੀਗਾ ਉਹ ਪੂਰਾ ਹੁੰਦਾ ਦਿਖਾਈ ਦੇ ਰਿਹਾ ਹੈਗਾ। ਔਰ ਇਸ ਤੋਂ ਪਹਿਲਾਂ ਵੀ ਜਿਹੜਾ ਇਹ ਵਾਅਦਾ ਸੀਗਾ ਉਹ ਕੀਤਾ ਗਿਆ ਸੀ ਜਿਹੜਾ ਜਲੰਧਰ ਦੇ ਲੋਕਾਂ ਦੇ ਲਈ, ਤਾਂ ਸਾਫ਼ ਤਰੀਕੇ ਦੇ ਨਾਲ ਜਿਹੜੀ ਅੱਜ ਇਹ ਵਾਅਦਾ ਹੋਇਆਗਾ। ਔਰ ਪਿੱਛੇ ਤੁਸੀਂ ਤਸਵੀਰਾਂ ਦੇਖੋਗੇ ਤਾਂ ਗੱਡੀਆਂ ਦਾ ਕਾਫਲਾ ਜਿਹੜਾ ਉਹ ਆ ਕੇ ਰੁਕ ਚੁੱਕਾ ਹੈਗਾ। ਸੀਐਮ ਦੀਆਂ ਗੱਡੀਆਂ ਦਾ ਇਹ ਪੂਰਾ ਕਾਫਲਾ ਹੈਗਾ ਔਰ ਕੁਝ ਹੀ ਸਮੇਂ ਦਾ ਇੰਤਜ਼ਾਰ ਹੈ ਜਿਹੜਾ ਉਹ ਕਰਨਾ ਹੋਏਗਾ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚਣਗੇ। ਇਹ ਗੱਡੀ ਤੁਸੀਂ ਦੇਖ ਸਕਦੇ ਹੋ, ਜੈਮਰ ਵਾਲੀ ਜੋ ਗੱਡੀ ਸੀਐਮ ਦੀ ਹੈ ਉਹ ਇਸ ਜਗ੍ਹਾ ਦੇ ਉੱਪਰ ਆ ਕੇ ਲੱਗ ਚੁੱਕੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਜਿਹੜੇ ਨਵੇਂ ਕੈਬਨਿਟ ਮੰਤਰੀ ਹੈ ਉਹ ਇਸ ਜਗ੍ਹਾ ਤੋਂ ਬਾਹਰ ਆਉਣਗੇ ਔਰ ਉਹਨਾਂ ਦੇ ਵੱਲੋਂ ਜਿਹੜੀ ਆਪਣੀ ਗੱਲਬਾਤ ਹੈਗੀ ਉਹ ਰੱਖੀ ਜਾ ਸਕਦੀ ਹੈਗੀ। ਤਾਂ ਸਹੁੰ ਚੁੱਕ ਸਮਾਗਮ ਖਤਮ ਹੋਣ ਤੋਂ ਬਾਅਦ ਕਿਉਂਕਿ ਚਾਹ ਵਗੈਰਾ ਦਾ ਪ੍ਰੋਗਰਾਮ ਹੁੰਦਾ ਹੈਗਾ ਔਰ ਉਹ ਹੁਣ ਪੀਣ ਤੋਂ ਬਾਅਦ ਲੱਗਦਾ ਕਿ ਗੈਸਟ ਨੇ ਜਿਹੜਾ ਉਹ ਬਾਹਰ ਆਉਣਾ ਸ਼ੁਰੂ ਹੋ ਚੁੱਕੇ ਨੇ। ਬਕਾਇਦਾ ਤੌਰ ਤੇ ਕੈਬਨਿਟ ਮੰਤਰੀਆਂ ਦੀਆਂ ਗੱਡੀਆਂ ਜੇਕਰ ਇਸ ਕੈਮਰੇ ਦੀ ਨਜ਼ਰ ਤੋਂ ਇਸ ਜਗ੍ਹਾ ਤੋਂ ਦਿਖਾਇਆ ਜਾ ਸਕੇ ਤਾਂ ਵਿੱਚ ਦੀ ਥੋੜਾ ਜਿਹਾ ਗੇਟ ਖੁੱਲ੍ਹਾ ਨਜ਼ਰ ਆ ਰਿਹਾ ਹੈਗਾ ਔਰ ਗੱਡੀਆਂ ਨੇ ਜਿਹੜੀਆਂ ਕੈਬਨਿਟ ਮੰਤਰੀਆਂ ਦੀਆਂ ਉਹ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇਗੀਆਂ। ਤਾਂ ਕੁਝ ਹੀ ਸਮੇਂ ਦੇ ਵਿੱਚ ਤਮਾਮ ਜਿਹੜੇ ਕੈਬਨਿਟ ਮੰਤਰੀ ਨੇ ਉਹ ਜਿਹੜੇ ਇਸ ਜਗ੍ਹਾ ਦੇ ਉੱਪਰ ਆਉਣਗੇ ਔਰ ਉਹਨਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਨਵੇਂ ਚੁਣੇ ਗਏ ਜਿਹੜੇ ਮੰਤਰੀ ਨੇਗੇ ਉਹ ਬਾਹਰ ਆਉਣਗੇ ਔਰ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਹੈਗੀ।
ਤਾਂ ਕੁਝ ਹੀ ਸਮੇਂ ਦੇ ਵਿੱਚ ਜਿਹੜੇ
ਬਿਲਕੁਲ ਬਿਲਕੁਲ ਰੋਹਿਤ, ਹਾਲਾਂਕਿ ਐਕਸਕਲੂਸਿਵ ਤਸਵੀਰਾਂ ਨੇ ਜਿਹੜੀਆਂ ਉਹ ਆਪਾਂ ਦੇਖ ਪਾ ਰਹੇ ਹਾਂ, ਦਰਸ਼ਕ ਦੇਖ ਪਾ ਰਹੇ ਨੇ। ਤਾਂ ਇੱਕ ਇਹ ਵੀ ਅਪਡੇਟ ਜਿਹੜੀ ਹੈ ਜ਼ਰੂਰ ਸਾਂਝੀ ਕਰ ਦਿਓ ਜੇਕਰ ਮਿਲ ਪਾ ਰਹੀ ਹੈ ਜਾਣਕਾਰੀ ਕਿ ਕਿਹੜੇ ਕਿਹੜੇ ਵਜ਼ੀਰ ਅੱਜ ਇੱਥੇ ਆਲਰੇਡੀ ਪਹੁੰਚੇ ਹੋਏ ਨੇ ਸੀਐਮ ਸਾਹਿਬ ਦੇ ਨਾਲ।
ਦੇਖੋ, ਸਾਡੇ ਸਾਹਮਣੇ ਕਾਫੀ ਵਜ਼ੀਰ ਅੰਦਰ ਗਏ ਨੇ। ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹ ਅੰਦਰ ਗਏ ਨੇ, ਕੁਝ ਵਜ਼ੀਰ ਹੋਰ ਅੰਦਰ ਗਏ ਨੇ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਇੰਤਜ਼ਾਰ ਤੁਹਾਨੂੰ ਗੁਰਪ੍ਰੀਤ ਜ਼ਰੂਰ ਕਰਨਾ ਹੋਏਗਾ, ਕਿਉਂਕਿ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਗੱਡੀਆਂ ਨੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਨਿਕਲਣੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਕੁਝ ਸਮੇਂ ਦੇ ਵਿੱਚ ਆਉਣਗੇ, ਕਿਉਂਕਿ ਬਕਾਇਦਾ ਤੌਰ ਤੇ ਉਹਨਾਂ ਦੇ ਕਾਫਲੇ ਨੂੰ ਜਿਹੜਾ ਅਲਰਟ ਆ ਉਹ ਮਿਲ ਚੁੱਕਿਆ। ਟੀਮ ਨੂੰ ਜ਼ਰੂਰ ਕਵਾਂਗੇ ਕਿ ਇਸੇ ਖਬਰ ਤੇ ਬਣੇ ਰਹੀਏ, ਕਿਉਂਕਿ ਕੁਝ ਹੀ ਸਮੇਂ ਦਾ ਇੰਤਜ਼ਾਰ ਹੈ ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਨਵੇਂ ਚੁਣੇ ਗਏ ਮੰਤਰੀ ਜਿਹੜੇ Sanjeev Arora ਨੇ, ਉਹ ਇਸ ਜਗ੍ਹਾ ਤੋਂ ਬਾਹਰ ਆਉਣਗੇ। ਤਾਂ ਇਹ ਜਿਹੜੀਆਂ ਗੱਡੀਆਂ ਦਾ ਕਾਫਲਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਕਾਇਦਾ ਤੌਰ ਦੇ ਉੱਪਰ ਜਿਹੜੀਆਂ ਜੈਮਰ ਗੱਡੀਆਂ ਦਾ ਹੁੰਦਾ ਜਾਂ ਚਾਹੇ ਬਾਕੀ ਜਿਹੜੀਆਂ ਗੱਡੀਆਂ ਨੇ, ਉਹ ਇਸ ਜਗ੍ਹਾ ਦੇ ਉੱਪਰ ਲਗਾ ਦਿੱਤੀਆਂ ਗਈਆਂ ਨੇ ਔਰ ਇੰਤਜ਼ਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਕਿ ਕਦੋਂ ਤੱਕ ਉਹ ਗੱਡੀ ਹੈ ਜਿਹੜੀ ਉਹ ਬਾਹਰ ਆਏਗੀ। ਤਾਂ ਉਹਨਾਂ ਦੀ ਬਕਾਇਦਾ ਤੌਰ ਤੇ ਜਿਹੜੀ ਪੂਰੀ ਦੀ ਪੂਰੀ ਟੀਮ ਹੈਗਾ, ਜਿਹੜੀਆਂ ਗੱਡੀਆਂ ਸੀਐਮ ਸਾਹਿਬ ਦੀ ਕਾਫਲੇ ਦੇ ਵਿੱਚ ਚੱਲਦੀਆਂ ਨੇ, ਜਿਹੜਾ ਉਹਨਾਂ ਦਾ ਕਾਰਗੇਟ ਆ ਉਹ ਬਕਾਇਦਾ ਤੌਰ ਦੇ ਉੱਪਰ ਰੈਡੀ ਹੈ ਜਿਹੜਾ ਉਹ ਹੋ ਚੁੱਕਿਆ ਹੈਗਾ। ਔਰ ਅੰਦਰੋਂ ਜਦੋਂ ਕਾਲ ਆ ਜਾਂਦੀ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਨਿਕਲਣ ਵਾਲੇ ਨੇ, ਤੇ ਉਸ ਤੋਂ ਬਾਅਦ ਹੀ ਜਿਹੜੇ ਇਹ ਪੂਰਾ ਦਾ ਪੂਰਾ ਕਾਫਲਾ ਉਸ ਨੂੰ ਅਲਰਟ ਦੇ ਉੱਪਰ ਰੱਖਿਆ ਜਾਂਦਾ ਹੈਗਾ। ਤਾਂ ਬਕਾਇਦਾ ਤੌਰ ਦੇ ਉੱਪਰ ਜਿਹੜਾ ਥੋੜੀ ਦੇਰ ਪਹਿਲਾਂ ਤੱਕ ਇਹ ਪੂਰਾ ਦਾ ਪੂਰਾ ਕਾਫਲਾ ਸੀ ਉਹ ਪਾਰਕਿੰਗ ਏਰੀਏ ਦੇ ਵਿੱਚ ਖੜਾ ਹੋਇਆ ਸੀਗਾ, ਪਰ ਇਸ ਵਕਤ ਜਿਹੜਾ ਇਹ ਕਾਫਲਾ ਹੈਗਾ ਉਹ ਸੜਕਾਂ ਦੇ ਉੱਪਰ ਆ ਕੇ ਲੱਗ ਚੁੱਕਾ ਹੈਗਾ ਔਰ ਮੰਤਰੀਆਂ ਦੀਆਂ ਗੱਡੀਆਂ ਜਿਹੜੀਆਂ ਪਾਰਕਿੰਗ ਦੇ ਵਿੱਚ ਖੜੀਆਂ ਸੀ ਉਹ ਗੁਰੂ ਨਾਨਕ ਦੇਵ ਭਵਨ, ਜਿਸ ਜਗ੍ਹਾ ਦੇ ਉੱਪਰ ਸਹੁੰ ਚੁੱਕ ਸਮਾਗਮ ਜਿਹੜਾ ਕੀਤਾ ਜਾ ਰਿਹਾ ਸੀ, ਗੁਰੂ ਨਾਨਕ ਦੇਵ ਆਡੀਟੋਰੀਅਮ, ਉਸ ਆਡੀਟੋਰੀਅਮ ਦੇ ਵੱਲ ਗੱਡੀਆਂ ਜਿਹੜੀਆਂ ਉਹ ਵਧਣੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਹੌਲੀ ਹੌਲੀ ਕਰਕੇ ਜਿਹੜੇ ਤਮਾਮ ਆਫੀਸਰ ਨੇ ਉਹ ਵੀ ਨਿਕਲਣਾ ਸ਼ੁਰੂ ਹੋ ਜਾਣਗੇ। ਜਿਹੜੇ ਮਹਿਮਾਨ ਇਸ ਕਹ ਲਈਏ ਕਿ ਸਹੁੰ ਚੁੱਕ ਸਮਾਗਮ ਦੇ ਵਿੱਚ ਬੁਲਾਏ ਗਏ ਸੀਗੇ, ਉਹਨਾਂ ਦਾ ਵੀ ਪਹੁੰਚਣਾ ਜਿਹੜਾ ਉਹ ਬਾਹਰ ਨਿਕਲਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ। ਤੇ ਕੁਝ ਹੀ ਸਮੇਂ ਦਾ ਜਿਹੜਾ ਇੰਤਜ਼ਾਰ ਹੈਗਾ ਉਹ ਕਰਨਾ ਹੋਏਗਾ। ਤੇ ਬਿਲਕੁਲ ਲਾਈਵ ਤਸਵੀਰਾਂ ਨੇ ਜਿਹੜੀਆਂ ਉਹ ਗਵਰਨਰ ਹਾਊਸ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਪੰਜਾਬ ਰਾਜ ਭਵਨ ਗਵਰਨਰ ਹਾਊਸ ਜਾਂ ਕਹਿ ਲਈਏ ਕਿ ਗਵਰਨਰ ਦੀ ਉਹ ਸਰਕਾਰੀ ਰਿਹਾਇਸ਼ ਜਿੱਥੇ ਪੰਜਾਬ ਦੇ ਗਵਰਨਰ ਰਹਿੰਦੇ ਨੇ।
ਬਿਲਕੁਲ ਬਿਲਕੁਲ ਰੋਹਿਤ, ਹਾਲਾਂਕਿ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੇ ਕੀਤੀਆਂ ਜਾ ਰਹੀਆਂ ਨੇ, ਥੋੜੀ ਜਿਹੀ ਜੇਕਰ ਆਪਾਂ ਅੱਗੇ ਦੀ ਗੱਲਬਾਤ ਕਰ ਲਈਏ, ਸੋ ਤਰਨਤਾਰਨ ਵੀ ਜਿਹੜੀ ਹੈ ਜਿਮਨੀ ਚੋਣ ਜ਼ਰੂਰ ਹੋਏਗੀ।
ਔਰ ਪੰਜਾਬ ਦੇ
ਤਾਂ ਜਿਹੜੀ ਇੱਕ ਸੀਟ ਹੁਣ ਮੰਤਰੀ ਦੀ ਖਾਲੀ ਹੈ, 18 ਦੇ ਵਿੱਚੋਂ ਇੱਕ ਸੀਟ ਖਾਲੀ ਹੈ, ਤਾਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਜੇਕਰ ਤਰਨਤਾਰਨ ਜਿਹੜੀ ਇਲੈਕਸ਼ਨ ਹੋਣੀ ਹੈ ਉਸ ਦੇ ਵਿੱਚ ਵੀ ਤਰਨਤਾਰਨ ਦਾ ਜਿਹੜਾ ਵਿਧਾਇਕ ਬਣੇਗਾ, ਜੇਕਰ ਬਣਦਾ ਆਮ ਆਦਮੀ ਪਾਰਟੀ ਦਾ, ਤਾਂ ਫਿਰ ਮੰਤਰੀ ਮੰਡਲ 'ਚ ਉਹਨਾਂ ਨੂੰ ਸਥਾਨ ਮਿਲ ਸਕਦਾ ਹੈ।
ਨਹੀਂ ਗੁਰਪ੍ਰੀਤ, ਇਹ ਮੁਸ਼ਕਲ ਨਜ਼ਰ ਆ ਰਿਹਾ ਹੈਗਾ। ਉਸ ਦਾ ਕਾਰਨ ਇੱਕ ਵੱਡਾ ਕੀ ਹੈ ਕਿ ਜੇਕਰ ਤੁਸੀਂ ਤਰਨਤਾਰਨ ਦੇ ਏਰੀਏ ਨੂੰ ਦੇਖੋਗੇ ਤਾਂ ਤਰਨਤਾਰਨ ਦੇ ਵਿੱਚ ਵੀ ਕੋਈ ਜ਼ਿਆਦਾ ਸੀਟਾਂ ਨਹੀਂ ਨੇ। ਇੱਕ ਤਰਨਤਾਰਨ ਹੈ, ਖਡੂਰ ਸਾਹਿਬ ਹੈ, ਪੱਟੀ ਹੈ। ਇਹ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਨੇ ਉਹ ਇਸ ਏਰੀਏ ਦੇ ਵਿੱਚ ਪੈਂਦੀਆਂ ਨੇ। ਅਜਿਹੇ ਦੇ ਵਿੱਚ ਉੱਥੇ ਲਾਲਜੀਤ ਸਿੰਘ ਭੁੱਲਰ ਜਿਹੜੇ ਪਹਿਲਾਂ ਤੋਂ ਹੀ ਪੰਜਾਬ ਦੇ ਕੈਬਨਿਟ ਮੰਤਰੀ ਦੇ ਤੌਰ ਤੇ ਕੰਮ ਕਰ ਰਹੇ ਨੇਗੇ, ਤਾਂ ਇਹ ਸੁਭਾਵਿਕ ਤੌਰ ਤੇ ਮੁਸ਼ਕਲ ਹੁੰਦਾ ਕਿ ਕਿਸੇ ਛੋਟੇ ਜ਼ਿਲ੍ਹੇ ਨੂੰ ਇੰਨੇ ਜ਼ਿਆਦਾ ਕੈਬਨਿਟ ਰੈਂਕ ਹੈ ਜਿਹੜੇ ਉਹ ਦੇ ਦੇ ਨੇ। ਦੂਸਰੀ ਗੱਲ ਕੀ ਹੈ ਕਿ ਜਿਸ ਤਰੀਕੇ ਦੀ ਉਹ ਇਲੈਕਸ਼ਨ ਹੈਗੀ, ਤੁਹਾਨੂੰ ਉਹ ਇਲੈਕਸ਼ਨ ਜਿਹੜੀ ਜ਼ਿਆਦਾ ਹਾਰਡ ਨਜ਼ਰ ਨਹੀਂ ਆਏਗੀ। ਇਹੀ ਇੱਕ ਵੱਡਾ ਕਾਰਨ ਹੈਗਾ ਕਿ ਦੇਖੋ ਬਾਕੀ ਹੁੰਦਾ ਕੀ ਹੈ, ਇਹ ਪਾਰਟੀ ਨੇ ਫੈਸਲਾ ਕਰਨਾ ਹੈ। ਔਰ ਇਹ ਸਾਹਮਣੇ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋਗੇ ਤਾਂ 9339 ਨੰਬਰ ਜਿਹੜੀ ਗੱਡੀ ਹੈ ਉਹ ਇਸ ਵਕਤ ਬਾਹਰ ਆ ਰਹੀ ਹੈ ਔਰ ਐਂਬਲਮ ਕਿਉਂਕਿ ਲੱਗਿਆ ਹੋਇਆ ਹੈਗਾ ਤਾਂ ਕਿਤੇ ਨਾ ਕਿਤੇ ਕੈਬਨਿਟ ਰੈਂਕ ਜਾਂ ਕੈਬਨਿਟ ਮੰਤਰੀ ਦੇ ਤੌਰ ਦੇ ਉੱਪਰ ਜਿਹੜੀ ਇਹ ਗੱਡੀ ਹੈ ਉਹ ਕਿਸੇ ਨੂੰ ਆਨਰੇਰੀ ਜਿਸ ਤਰੀਕੇ ਦੇ ਨਾਲ ਰੈਂਕ ਹੈ ਜਿਹੜਾ ਉਹ ਦੇ ਦਿੱਤਾ ਜਾਂਦਾ ਹੈਗਾ, ਤਾਂ ਉਹਨਾਂ ਦੀ ਇਹ ਗੱਡੀ ਹੈ ਜਿਹੜੀ ਉਹ ਪਹਿਲੀ ਨਜ਼ਰ ਇਹ ਜਾਪ ਰਹੀ ਹੈ। ਔਰ ਖਾਸ ਗੱਲ ਕੀ ਹੁੰਦੀ ਹੈ ਗੁਰਪ੍ਰੀਤ, ਇਸ ਗੇਟ ਦੀ ਜ਼ਰੂਰ ਤੁਹਾਨੂੰ ਯਾਦ ਦਿਵਾਉਣੀ ਚਾਹਾਂਗਾ। ਇਹ ਗੇਟ ਬਹੁਤ ਸਾਰੇ ਲੋਕਾਂ ਦੇ ਲਈ ਲੱਕੀ ਗੇਟ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ ਜਦੋਂ ਅੰਦਰ ਵਿਅਕਤੀ ਜਾ ਰਿਹਾ ਹੁੰਦਾ ਹੈ ਇਸ ਗੇਟ ਦੇ ਜਿਸ ਦੇ ਉੱਪਰ ਰਾਜ ਭਵਨ ਪੰਜਾਬ ਲਿਖਿਆ ਹੋਇਆ ਤਾਂ ਵਿਅਕਤੀ MLA ਹੁੰਦਾ ਹੈਗਾ, ਔਰ ਜਿੱਦਾਂ ਹੀ ਇਸ ਗੇਟ ਤੋਂ ਬਾਹਰ ਆਉਂਦਾ ਤਾਂ ਵਿਅਕਤੀ ਕੈਬਨਿਟ ਰੈਂਕ ਦੇ ਨਾਲ ਮੰਤਰੀ ਬਣ ਕੇ ਬਾਹਰ ਆਉਂਦਾ। ਤਾਂ ਬਹੁਤ ਸਾਰੇ ਜਿਹੜੇ ਕਹਿ ਲਈਏ ਕਿ ਲੋਕ ਹੈ ਉਹਨਾਂ ਨੇ ਇਸ ਗੇਟ ਦੇ ਜ਼ਰੀਏ ਆਪਣੀ ਕਿਸਮਤ ਹੈ ਜਿਹੜੀ ਉਹ ਚਮਕਾਈ ਹੋਏਗੀ। ਬਹੁਤ ਸਾਰੇ ਲੋਕਾਂ ਦੀ ਜਿਹੜੀ ਕਿਸਮਤ ਆ ਉਸ ਗੇਟ ਦੇ ਉੱਪਰ ਆ ਕੇ ਬਦਲੀ ਹੋਏਗੀ ਔਰ ਉਹਨਾਂ ਦੇ ਵਿੱਚੋਂ ਹੀ ਜਿਹੜੇ ਅੱਜ ਦੇ ਪੰਜਾਬ ਦੇ ਚਾਹੇ 17 ਕੈਬਨਿਟ ਮੰਤਰੀ ਕਹਿ ਲਈਏ, ਚਾਹੇ ਇਸ ਤੋਂ ਇਲਾਵਾ ਬਾਕੀ ਦੇ ਜਿਹੜੇ ਅਸੀਂ ਕੈਬਨਿਟ ਮੰਤਰੀ ਤੋਂ ਬਾਹਰ ਹੋ ਚੁੱਕੇ ਨੇ, ਚਾਹੇ ਨਿੱਜਰ ਹੋਣ, ਵਿਜੇ ਸਿੰਗਲਾ ਹੋਣ, ਉਹਨਾਂ ਨੂੰ ਵੀ ਕੈਬਨਿਟ ਰੈਂਕ ਕਦੇ ਨਾ ਕਦੇ ਜ਼ਰੂਰ ਮਿਲਿਆਗਾ। ਸਾਬਕਾ ਕੈਬਨਿਟ ਮੰਤਰੀ ਦੇ ਤੌਰ ਤੇ ਕੰਮ ਕੀਤਾ। ਤਾਂ ਇੱਕ ਜਿਹੜਾ ਕਹਿ ਲਈਏ ਕਿ ਵਡਭਾਗਾ ਦਿਨ ਹੁੰਦਾ ਹਰ ਇੱਕ ਵਿਅਕਤੀ ਦੇ ਲਈ ਕਿ ਜਦੋਂ ਕੋਈ ਵੀ ਵਿਅਕਤੀ ਆਪਣੀ ਰਾਜਨੀਤੀ ਦੀ ਸ਼ੁਰੂਆਤ ਕਰਦਾ ਤਾਂ ਉਸ ਦੀ ਇੱਛਾ ਜ਼ਰੂਰ ਹੁੰਦੀ ਹੈ ਕਿ ਮੈਂ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਜਾਂ MLA ਜਾਂ ਉੱਥੋਂ ਅੱਗੇ ਕਹਿ ਲਈਏ ਕਿ ਮੰਤਰੀਆਂ ਤੱਕ ਦਾ ਸਫ਼ਰ ਤੈਅ ਕਰਾਂ, ਔਰ ਇਹ ਕਿਤੇ ਨਾ ਕਿਤੇ ਇੱਕ ਸਫ਼ਰ ਦੀਆਂ ਪੌੜੀਆਂ ਜ਼ਰੂਰ ਹੁੰਦੀਆਂ ਨੇ। ਜਿਸ ਤਰੀਕੇ ਦੇ ਨਾਲ Sanjeev Arora ਦੇ ਵੱਲੋਂ ਆਪਣਾ ਪੌੜੀ ਦਰ ਪੌੜੀ ਸਫ਼ਰ ਕੇ ਇੰਡਸਟਰੀਜ਼ ਦੇ
ਬਿਲਕੁਲ ਬਿਲਕੁਲ। ਰੋਹਿਤ, ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਗੇਟ ਦਾ ਜ਼ਿਕਰ ਕਰ ਰਹੇ ਹੋ, ਤਾਂ ਇਹ ਗੇਟ ਦੇ ਵਿੱਚ ਜਦੋਂ ਐਂਟਰੀ ਹੁੰਦੀ ਹੈ ਤਾਂ ਅਕਸਰ ਆਪਾਂ ਦੇਖਦੇ ਹਾਂ ਕਿ MLA ਤੌਰ ਤੇ, ਲੇਕਿਨ ਬਣ ਕੇ ਨਿਕਲਦੇ ਨੇ ਮੰਤਰੀ ਬਣ ਕੇ। ਤਾਂ ਕੈਪਟਨ ਅਮਰਿੰਦਰ ਸਿੰਘ ਦਾ ਸਮਾਂ ਵੀ ਮੈਨੂੰ ਜਿਹੜਾ ਯਾਦ ਆਇਆ, ਤੁਹਾਡੇ ਯਾਦ ਹੋਏਗਾ ਕਾਂਗਰਸ ਦਾ ਟਾਈਮ, ਉਸ ਮੌਕੇ ਤੇ ਜਦੋਂ ਦਿੱਲੀ ਤੋਂ ਆਰਡਰ ਹੋਏ ਸਨ। ਬਣੇ ਰਹੋ ਰੋਹਿਤ।